ਰਾਸ਼ਨ, ਮੰਜੇ ਬਿਸਤਰੇ, ਕੱਪੜੇ, ਰਸੋਈ ਦਾ ਸਮਾਨ, ਬੂਟ, ਚੱਪਲਾਂ ਆਦਿ ਸ਼ਾਮਲ ਨੇ। ਜਲੰਧਰ ਦੇ ਵਿੱਚ 8 ਵੱਡੇ ਵੱਡੇ ਗੋਦਾਮ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚ ਸਮੱਗਰੀ ਦੀਆਂ ਕਿੱਟਾਂ ਬਣਾਈਆਂ ਜਾ ਰਹੀਆਂ ਨੇ।
ਅਚਾਨਕ ਆਈ ਹੜ੍ਹਾਂ ਦੀ ਮੁਸੀਬਤ ਨੇ ਲੋਕਾਂ ਨੂੰ ਹਾਲੋਂ ਬੇਹਾਲ ਕਰ ਦਿੱਤਾ। ਸਭ ਕੁਝ ਤਹਿਸ ਨਹਿਸ ਹੋ ਗਿਆ, ਘਰ ਢਹਿ ਢੇਰੀ ਹੋ ਗਏ, ਲੋਕਾਂ ਦਾ ਸਮਾਨ ਤੱਕ ਹੜ੍ਹਾਂ ਦੇ ਪਾਣੀ 'ਚ ਰੁੜ ਗਿਆ, ਜ਼ਮੀਨਾਂ ਤੱਕ ਖਰਾਬ ਹੋ ਗਈਆਂ, ਰੇਤ ਦੇ ਟਿੱਬੇ ਬਣ ਗਏ। ਅੱਜ ਜਦੋਂ ਪੰਜਾਬ ਤੇ ਮੁਸੀਬਤ ਆਈ ਤਾਂ ਦੂਜੇ ਸੂਬਿਆਂ ਨੇ ਵੀ ਮਦਦ ਦਾ ਹੱਥ ਅੱਗੇ ਵਧਾਇਆ। ਵਧਾਉਂਦੇ ਵੀ ਕਿਉਂ ਨਾ, ਕਿਉਂਕਿ ਪੰਜਾਬ ਇੱਕ ਐਸਾ ਸੂਬਾ ਜਿਸ ਨੇ ਜਦੋਂ ਦੁਨੀਆ 'ਚ ਕਿਧਰੇ ਵੀ ਮੁਸੀਬਤ ਆਈ ਤਾਂ ਵੱਧ ਚੜ੍ਹ ਕੇ ਸਭ ਦਾ ਸਾਥ ਦਿੱਤਾ, ਮਦਦ ਵੇਲੇ ਲੋਕਾਂ ਦੇ ਨਾਲ ਪੰਜਾਬ ਜਾ ਖੜਿਆ। ਅਸੀਂ ਇੱਕ ਐਸੇ ਗੋਦਾਮ ਦੇ ਵਿੱਚ ਮੌਜੂਦ ਆ ਤਾਂ ਜਿੱਥੇ ਤੁਹਾਨੂੰ ਹਰ ਕਿਸਮ ਦੀ ਲੋਕਾਂ ਦੇ ਨਾਲ ਜੁੜੀ ਹੋਈ ਚੀਜ਼, ਚਾਹੇ ਉਹ ਘਰ ਦਾ ਰਾਸ਼ਨ ਹੋਵੇ, ਚਾਹੇ ਉਹ ਰਸੋਈ ਦਾ ਸਮਾਨ ਹੋਵੇ, ਚਾਹੇ ਉਹ ਬੈੱਡਰੂਮ ਦਾ ਸਮਾਨ ਹੋਵੇ, ਯਾਨੀ ਰਾਸ਼ਨ, ਖੰਡ, ਦਾਲ ਤੋਂ ਲੈ ਕੇ ਮੰਜੇ, ਬਿਸਤਰੇ, ਭਾਂਡੇ, ਕੰਬਲ, ਤਰਪਾਲਾਂ ਜਿਨ੍ਹਾਂ ਦੀ ਲੋੜ ਹੈ, ਪੈਰਾਂ 'ਚ ਪਾਉਣ ਨੂੰ ਜੁੱਤੀਆਂ, ਲੇਡੀ ਸੂਟ, ਮਰਦਾਂ ਦੇ ਲਈ ਕੱਪੜੇ, ਯਾਨੀ ਘਰ ਦੇ ਵਿੱਚ ਜਦੋਂ ਘਰ ਪੂਰਾ ਤਹਿਸ ਨਹਿਸ ਹੋ ਜਾਂਦਾ ਹੈ ਤਾਂ ਉਸ ਤਹਿਸ ਨਹਿਸ ਘਰ ਦੇ ਵਿੱਚ ਕੁਝ ਨਹੀਂ ਬਚਦਾ। ਤਾਂ ਜਦੋਂ ਕੁਝ ਨਹੀਂ ਬਚਦਾ ਤਾਂ ਛੋਟੀਆਂ-ਛੋਟੀਆਂ ਚੀਜ਼ਾਂ ਦੀ ਵੀ ਲੋੜ ਪੈਂਦੀ ਹੈ। ਪਰ ਜਦੋਂ ਸਭ ਕੁਝ ਗਵਾ ਚੁੱਕੇ ਲੋਕਾਂ ਨੇ ਉਹ ਸਮਾਨ ਫਿਰ ਤੋਂ ਇਕੱਠਾ ਕਰਨਾ ਹੋਵੇ ਤਾਂ ਉਹ ਚੀਜ਼ਾਂ ਆਸਾਨ ਨਹੀਂ ਰਹਿ ਜਾਂਦੀਆਂ, ਕਿਉਂਕਿ ਸਭ ਕੁਝ ਰੁੜ ਫੁੜ ਗਿਆ। ਤਾਂ ਐਸੇ ਦੇ ਵਿੱਚ ਨਵੇਂ ਸਿਰਿਓਂ ਘਰ ਖੜਾ ਕਰਨਾ ਸੌਖਾ ਨਹੀਂ। ਤਾਂ ਲੋਕਾਂ ਦੇ ਘਰ ਕਿਵੇਂ ਖੜੇ ਕਰਨੇ ਆ, ਇੱਕ ਵਾਰ ਘਰਾਂ 'ਚ ਰੋਟੀ ਪੱਕਦੀ ਕਿਵੇਂ ਕਰਨੀ ਹੈ ਤੇ ਗੁਜ਼ਾਰੇ ਜੋਗਾ ਸਮਾਨ ਉਹਨਾਂ ਤੱਕ ਪਹੁੰਚਾਉਣ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਕੋਸ਼ਿਸ਼ ਜੇ ਸਿੱਧੇ ਤੌਰ ਤੇ ਮੈਂ ਗੱਲ ਕਰਾਂ ਤਾਂ ਜਿੱਥੇ-ਜਿੱਥੇ ਚਾਹੇ ਗੁਜਰਾਤ ਹੋਵੇ, ਦਿੱਲੀ ਹੋਵੇ, ਹਰਿਆਣਾ, ਉੱਥੇ ਕਿਉਂਕਿ BJP ਦੀਆਂ ਸਰਕਾਰਾਂ ਨੇ ਤਾਂ ਉੱਥੋਂ ਵੱਡੀ ਮਾਤਰਾ ਦੇ ਵਿੱਚ ਸਮਾਨ ਆ ਜਿਹੜਾ ਉਹ ਭੇਜਿਆ ਗਿਆ। ਤਾਂ BJP ਨੇ ਇੱਕ ਟੀਮ ਤਿਆਰ ਕੀਤੀ ਹੈ ਆਪਣੀ, ਜਿਹੜੀ ਟੀਮ ਹੁਣ ਇਸ ਪੂਰੇ ਸਮਾਨ ਦੀਆਂ ਕਿੱਟਾਂ ਬਣਾ ਰਹੀ ਹੈ ਤੇ ਪੂਰੇ ਪੰਜਾਬ 'ਚ, ਅਸੀਂ ਜਲੰਧਰ ਦੇ ਵਿੱਚ ਮੈਂ ਦੱਸ ਦਿਆਂ ਕਿ ਇਸ ਵੇਲੇ ਮੌਜੂਦ ਹਾਂ, ਇੱਥੇ ਸਮਾਨ ਦੀਆਂ ਪੂਰੇ ਦੀਆਂ ਕਿੱਟਾਂ ਤਿਆਰ ਕੀਤੀਆਂ ਜਾ ਰਹੀਆਂ ਤੇ ਪੂਰੇ ਪੰਜਾਬ ਦੇ 14 ਜ਼ਿਲ੍ਹਿਆਂ ਦੇ ਵਿੱਚ ਜਿੱਥੇ-ਜਿੱਥੇ ਇਹ ਮੁਸ਼ਕਲ ਆਈ ਹੈ ਉੱਥੇ-ਉੱਥੇ ਸਮਾਨ ਪਹੁੰਚਾਉਣ ਦੀ ਕੋਸ਼ਿਸ਼ ਹੈ। ਜਿਹੜੇ ਪ੍ਰਬੰਧਕ ਨੇ ਉਹ ਸਾਡੇ ਨਾਲ ਨੇ, ਜਿਹੜੇ ਇਸ ਵੇਲੇ ਇਸ ਪੂਰੇ ਪ੍ਰੋਜੈਕਟ ਨੂੰ ਚਲਾ ਰਹੇ ਨੇ, ਲੋਕਾਂ ਤੱਕ ਸਮਾਨ ਪਹੁੰਚਾਉਣ ਦੀ ਕੋਸ਼ਿਸ਼। ਸੂਰਜ ਭਾਰਦਵਾਜ ਜੀ ਸਾਡੇ ਨਾਲ ਨੇ, ਜਿਹੜੇ ਪੂਰੀ ਸਟੇਟ ਨੂੰ ਇਸ ਵੇਲੇ ਕੋਆਰਡੀਨੇਟ ਕਰ ਰਹੇ ਨੇ, ਇੰਚਾਰਜ ਨੇ ਕਿ ਕਿਵੇਂ ਸਮਾਨ ਪਹੁੰਚਾਉਣਾ। ਬਾਈ ਜੀ, ਪਹਿਲਾਂ ਤਾਂ ਮੈਂ ਸਮਝਣਾ ਚਾਹੂੰਗਾ ਕਿ ਸਮਾਨ ਕੀ ਕੀ ਹੈ, ਇਹ ਜ਼ਿਹਨ 'ਚ ਕਿੱਦਾਂ ਪਲੈਨਿੰਗ ਹੁੰਦੀ ਹੈ ਕਿ ਕਿਵੇਂ ਲੋਕਾਂ ਦੇ ਘਰ ਤੱਕ ਪਹੁੰਚਾਇਆ ਜਾਣਾ ਤੇ ਲੋਕਾਂ ਨੂੰ ਜਿਹੜੀ ਮੁੱਖ ਤੌਰ ਤੇ ਚੀਜ਼ਾਂ ਦੀ ਜ਼ਰੂਰਤ ਹੈ ਉਹ ਸੂਚੀ ਮੈਂ ਸਮਝਣੀ ਚਾਹੂੰਗਾ, ਲੋਕਾਂ ਤੱਕ ਜਿਹੜੀ ਮਦਦ ਤੁਸੀਂ ਪਹੁੰਚਾਉਣ ਦਾ ਇਸ ਵੇਲੇ ਦਾਅਵਾ ਕਰਦੇ ਹੋ।
Bharatiya Janata Party Punjab ਦੇ ਇਸ ਸੇਵਾ ਪਖਵਾੜੇ ਦੇ ਤਹਿਤ ਸਭ ਲੋਕਾਂ ਤੱਕ ਸਾਡਾ ਇਹ ਜ਼ਰੂਰਤ ਦਾ ਸਮਾਨ ਪਹੁੰਚੇ, ਉਹਦੇ ਵਾਸਤੇ ਅਸੀਂ ਪੂਰੇ ਪ੍ਰਦੇਸ਼ ਦੇ ਵਿੱਚ ਜਲੰਧਰ ਦੇ ਵਿੱਚ 8 ਤਰ੍ਹਾਂ ਦੇ ਗੋਦਾਮ ਅਸੀਂ ਬਣਾਏ ਹੈ, ਜਿਹਦੇ ਔਰ ਇੱਕ ਗੋਦਾਮ ਦੇ ਵਿੱਚ ਸਭ ਤਰ੍ਹਾਂ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਇੱਥੋਂ ਡਿਸਪੈਚ ਕਰਕੇ ਲਗਭਗ 14 ਜ਼ਿਲ੍ਹਿਆਂ ਦੇ ਵਿੱਚ ਅਸੀਂ ਭੇਜ ਰਹੇ ਹਾਂ, ਜਿਹਦੇ ਵਿੱਚ 7 ਜਿਹੜੇ ਜ਼ਿਲ੍ਹੇ ਹੈ ਉਹ ਹੜ੍ਹਾਂ ਨਾਲ ਇਫੈਕਟਡ ਹੈ।
ਜੀ ਜੀ
ਔਰ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ Bharatiya Janata Party ਦੇ ਕਾਰਜਕਰਤਾਵਾਂ ਨੇ ਇੱਕ ਕਿੱਟ ਬਣਾਈ ਹੈ, ਬਰਤਨ ਕਿੱਟ ਹੈ, ਜਿਹਦੇ ਅੰਦਰ ਡਿਨਰ ਸੈੱਟ ਹੈ, ਜਿਹਦੇ ਅੰਦਰ 6 ਪਲੇਟਾਂ, ਇੱਕ ਲਗਭਗ ਪਤੀਲਾ, ਕੜਛੀ, ਚਮਚ, ਗਿਲਾਸ, ਇੱਕ ਕੁੱਕਰ ਔਰ ਚਪਾਤੀ ਔਰ ਜਾਂ ਸਬਜ਼ੀ ਰੱਖਣ ਦੇ ਲਈ ਇਹ ਚਪਾਤੀ ਬਾਕਸ ਹੈ।
ਜੀ
ਇਹ ਸਭ ਬਰਤਨ ਦੀ ਅਸੀਂ ਕਿੱਟ ਅਸੀਂ ਬਣਾ ਕੇ ਜੋ ਜ਼ਰੂਰਤ ਦਾ ਜੋ ਬੇਸਿਕ ਨੈਸੈਸਿਟੀ ਹੈ ਕਿ ਕੱਲ੍ਹ ਨੂੰ ਲਾਈਫ ਸ਼ੁਰੂ ਕਰਨੀ ਹੈ ਤਾਂ ਘੱਟ ਤੋਂ ਘੱਟ ਤੋਂ ਇਹ ਜ਼ਰੂਰੀ ਚੀਜ਼ਾਂ ਹੋਣੀਆਂ ਚਾਹੀਦੀਆਂ ਘਰ ਦੇ ਅੰਦਰ, ਉਹਦੀ ਵਿਵਸਥਾ ਵੀ Bharatiya Janata Party ਦੇ ਕਾਰਜਕਰਤਾਵਾਂ ਨੇ ਕੀਤੀ ਹੈ।
ਹੂੰ ਹੂੰ ਜੀ
ਜੇ ਅਸੀਂ ਅੱਗੇ ਗੱਲ ਕਰੀਏ, ਇਹ ਕਿਉਂ ਲਗਭਗ ਜਦੋਂ ਪਾਣੀ ਆਇਆ ਜਾਂ ਇਹ ਹੜ੍ਹ ਦੀ ਜਿਹੜੀ ਆਪਦਾ ਆਈ ਹੈ, ਜਿਹਦੇ ਕਾਰਨ ਲੋਕ ਪੰਜਾਬ ਦੇ ਲਗਭਗ 3 ਲੱਖ ਪਰਿਵਾਰ ਇਹਦੇ ਨਾਲ ਇਫੈਕਟ ਹੋਏ ਹੈ ਸਿੱਧੇ ਸਿੱਧੇ, ਔਰ ਉਹਦੇ ਅੰਦਰ ਵੀ ਦੇਖੀਏ 2000 ਪਿੰਡ ਇਹਦੀ ਚਪੇਟ 'ਚ ਆਏ ਹੈ, ਔਰ ਜਿਹਦੇ ਅੰਦਰ 1000 ਪਿੰਡ ਤਾਂ ਪੂਰੇ ਤਰੀਕੇ ਦੇ ਨਾਲ ਜਿਨ੍ਹਾਂ ਨੂੰ ਆਪਣੀ ਉੱਥੇ ਦੇ ਲੋਕਾਂ ਨੂੰ ਆਪਣੀ ਜ਼ਿੰਦਗੀ ਸ਼ੁਰੂ ਕਰਨੀ ਹੈ ਤੇ ਦੁਬਾਰਾ ਜ਼ਿੰਦਗੀ ਸ਼ੁਰੂ ਕਰਨੀ ਪੈਣੀ ਹੈ।
ਹੂੰ ਜੀ ਜੀ
986 ਦੇ ਆਸ-ਪਾਸ ਪਿੰਡ ਹੈ, ਜਿਹਦੇ ਅੰਦਰ ਪਠਾਨਕੋਟ ਦੇ 110 ਪਿੰਡ ਹੈ, ਗੁਰਦਾਸਪੁਰ ਜ਼ਿਲ੍ਹੇ ਦੇ 360 ਪਿੰਡ ਹੈ, ਫਿਰ ਉਸ ਤੋਂ ਬਾਅਦ ਅਜਨਾਲਾ ਅੰਮ੍ਰਿਤਸਰ ਦਿਹਾਤੀ ਦੇ 210 ਪਿੰਡ ਹੈ।
ਹੂੰ
ਇੱਦਾਂ ਕਰਕੇ 1000 ਪਿੰਡ ਜਿਹੜੇ ਹੈ ਉਹ ਇਫੈਕਟ ਕਰ ਰਹੇ ਹੈ। ਹੁਣ ਉਹਦੇ ਅੰਦਰ ਲੋਕਾਂ ਦਾ ਫਰਨੀਚਰ ਚਲਾ ਗਿਆ, ਮੰਜੇ ਚਲੇ ਗਏ, ਰਹਿਣ ਦਾ ਸਮਾਨ ਚਲਾ ਗਿਆ, ਉਹ ਸਾਰੀਆਂ ਜ਼ਰੂਰਤ ਦੀਆਂ ਚੀਜ਼ਾਂ ਕੀ ਹੈ ਤੇ ਉਹਦੇ ਅੰਦਰ ਹੀ ਸੋਚਿਆ ਕਿ ਇਹਦੇ ਅੰਦਰ ਮੰਜੇ ਦੇਣੇ ਆ ਤੇ ਉਹਦੇ ਨਾਲ ਕੰਬਲ ਵੀ ਦੇਣਾ ਹੈ। ਕੰਬਲ ਇੱਕ ਵਿਛਾਉਣ ਵਾਲਾ ਹੈ, ਇੱਕ ਉੱਪਰ ਲੈਣ ਵਾਲਾ ਹੈ। ਫਿਰ ਉਸ ਤੋਂ ਬਾਅਦ ਅਸੀਂ ਦੇਖੀਏ ਤਾਂ ਕਿ ਜਿਹੜੇ ਸਭ ਤੋਂ ਜ਼ਰੂਰੀ ਚੀਜ਼ ਹੈ ਤਾਵਲ, ਤਾਵਲ ਵੀ, ਤੌਲੀਏ ਵੀ ਅਸੀਂ ਦੇਣ ਦਾ ਜਿਹੜਾ ਉੱਥੇ ਪ੍ਰੋਵੀਜ਼ਨ ਹੈ ਉਹ ਵੀ ਅਸੀਂ ਦੇ ਰਹੇ ਹਾਂ ਉਹਦੇ ਅੰਦਰ। ਫਿਰ ਅਸੀਂ ਅੱਗੇ ਵਧਾਂਗੇ ਤੇ ਲੇਡੀਜ਼ ਔਰ ਜੈਂਟਸ ਦੇ ਲੋਕਾਂ ਦੇ ਕੱਪੜੇ ਤੱਕ ਡਿਸਟਰੋਏ ਹੋ ਗਏ ਨੇ ਉਸ ਸਿਲਟ ਦੇ ਅੰਦਰ ਜਾਂ ਉਸ ਮਟੀਰੀਅਲ ਦੇ ਅੰਦਰ, ਤਾਂ ਉਹਦੇ ਅੰਦਰ ਵੀ ਲੇਡੀਜ਼ ਔਰ ਜੈਂਟਸ ਦੇ ਲਈ ਵੀ ਅਸੀਂ ਵਿਵਸਥਾ ਕੀਤੀ। ਉਹਨਾਂ ਦੇ ਸੂਟਸ ਹੈ, ਮਤਲਬ ਸੂਟਸ ਅਸੀਂ ਦੇ ਰਹੇ ਹਾਂ ਉਹਨਾਂ ਨੂੰ, ਲੇਡੀਜ਼ ਨੂੰ, ਉਸ ਤੋਂ ਇਲਾਵਾ ਮਹਿਲਾਵਾਂ ਨੂੰ ਔਰ ਬੰਦਿਆਂ ਨੂੰ ਉਹਨਾਂ ਦੇ ਕੱਪੜੇ ਅਸੀਂ ਦੇਣ ਦਾ ਪ੍ਰਯਾਸ ਕਰ ਰਹੇ ਹਾਂ। ਔਰ ਪੈਰਾਂ ਦੇ ਲਈ ਕਿ ਜਦੋਂ ਅਸੀਂ ਦੇਖਦੇ ਕੋਈ ਐਸੀ ਆਪਦਾ ਆਉਂਦੀ ਹੈ, ਉਸ ਆਪਦਾ ਦੇ ਅੰਦਰ ਬੰਦਾ ਸਵੇਰੇ ਰਾਤ ਸੌਂਦਾ ਤਾਂ ਕਿਸੇ ਹੋਰ ਪ੍ਰਸਥਿਤੀ ਦੇ ਅੰਦਰ, ਸਵੇਰੇ ਉੱਠਦਾ ਤਾਂ ਕੁਛ ਨਹੀਂ ਹੈ, ਤਾਂ ਉਹਦੇ ਅੰਦਰ ਹੀ ਦੇਖਦੇ ਪੈਰਾਂ ਦੇ ਵਿੱਚ, ਪੈਰਾਂ ਦੇ ਲਈ ਜੁੱਤੇ ਚੱਪਲ ਔਰ ਇਹ ਬੱਚਿਆਂ ਦੇ ਚੱਪਲ, ਲੇਡੀਜ਼ ਦੇ ਚੱਪਲ, ਐਸੀ ਸਾਰੀ ਅਸੀਂ ਪਾਇਦਾਨ ਇਹ ਦੇਣ ਦਾ ਪ੍ਰਯਾਸ ਅਸੀਂ ਇਹਦੇ ਅੰਦਰ ਕਰ ਰਹੇ ਹਾਂ।
ਅੱਛਾ, ਇਹ ਸਮਾਨ ਮੈਂ ਦੇਖ ਰਿਹਾ ਵੱਡੇ ਵੱਡੇ ਢੇਰ ਲੱਗੇ ਨੇ, ਅੰਬਾਰ ਲੱਗੇ ਨੇ। ਇਹ ਸਮਾਨ ਆਇਆ ਫਿਰ ਕਿੱਥੋਂ ਕਿੱਥੋਂ, ਜਦੋਂ ਮੈਂ ਜ਼ਿਕਰ ਕੀਤਾ ਕਿੱਥੋਂ ਕਿੱਥੋਂ ਔਰ ਕਿੰਨੀ ਕੁ ਮਾਤਰਾ ਇਹ ਸਮਾਨ ਆਇਆ, ਇਹ ਕਿੱਥੇ ਕਿੱਥੇ ਤੁਹਾਨੂੰ ਲੱਗਦਾ ਕਿ ਪਹੁੰਚਾਇਆ ਜਾ ਸਕਦਾ? ਸਾਰੇ ਲੋਕਾਂ ਦੀ ਜ਼ਰੂਰਤ ਤੁਹਾਨੂੰ ਲੱਗਦਾ ਕਿ ਪੂਰੀ ਕਰ ਸਕਦੇ ਹੋ?
ਅਸੀਂ ਇੱਕ ਪਿਚ ਕੀਤਾ ਹੈ, ਜੋ ਸਾਡਾ ਸਟਰਕਚਰ ਹੈ, Bharatiya Janata Party political party ਹੋਣ ਦੇ ਨਾਤੇ ਉਹਦਾ ਇੱਕ ਸਟਰਕਚਰ ਹੈ ਥੱਲੇ ਤੱਕ, ਪਿੰਡ ਤੱਕ। ਤੋ ਅਸੀਂ ਜਿਸ ਤਰੀਕੇ ਨਾਲ ਪਹਿਲੇ ਕਿਹਾ ਕਿ 986,000 ਦੇ ਆਸ-ਪਾਸ ਪਿੰਡ ਉਹ ਨੇ ਜਿਹੜੇ ਪੂਰੇ ਤਰੀਕੇ ਨਾਲ ਡਿਸਟਰੋਏ ਹੋਏ ਨੇ, ਜਿਹੜੇ ਖਤਮ ਹੋਏ ਨੇ। ਫਿਰ ਉਸ ਤੋਂ ਇਲਾਵਾ 2000 ਪਿੰਡ ਪੂਰੇ ਮਾਰ ਆਈ ਨੇ ਔਰ ਉਹਦੇ ਅੰਦਰ ਵੀ ਦੇਖੀਏ ਤੇ 20 ਐਸੀਆਂ ਵਿਧਾਨ ਸਭਾ ਹੈ ਜਿੱਥੇ ਜੀਵਨ ਦੁਬਾਰਾ ਸ਼ੁਰੂ ਕਰਨਾ ਹੈ। ਤਾਂ ਅਸੀਂ ਲਗਭਗ 7 ਜ਼ਿਲ੍ਹੇ ਉਹ ਗੁਰਦਾਸਪੁਰ ਤੋਂ ਲੈ ਕੇ ਫਾਜ਼ਿਲਕਾ ਤੱਕ, ਉਸ ਤੋਂ ਇਲਾਵਾ ਪੰਜਾਬ ਦੇ ਹੋਰ 7 ਜ਼ਿਲ੍ਹੇ, ਐਸੇ 14 ਜ਼ਿਲ੍ਹਿਆਂ ਦੇ ਅੰਦਰ ਅਸੀਂ ਇਹ ਵਿਵਸਥਾ ਕਰਨ ਦਾ ਪ੍ਰਯਾਸ ਕਰ ਰਹੇ ਹਾਂ। ਔਰ 1000 ਪਿੰਡਾਂ ਦੀ ਜਿਹੜੀ ਗੱਲ ਕੀਤੀ, ਉੱਥੇ 1.25 ਲੱਖ ਪਰਿਵਾਰ ਇਹਦੇ ਅੰਦਰ ਇਫੈਕਟ ਹੋਏ ਨੇ। ਉਹਨਾਂ ਪਰਿਵਾਰਾਂ ਨੂੰ ਅਸੀਂ ਟਾਰਗੇਟ ਕਰਕੇ, ਪਲੱਸ ਜਿਹੜੇ ਹੋਰ ਵਿਧਾਨ ਸਭਾ ਦੇ ਅੰਦਰ ਉਹਨਾਂ ਪਰਿਵਾਰਾਂ ਨੂੰ, ਉਹਦਾ ਇੱਕ ਡਾਟਾਬੇਸ ਹੈ, ਉਸ ਡਾਟਾਬੇਸ ਦੇ ਨਾਲ ਅਸੀਂ ਇਹ ਪ੍ਰਯਾਸ ਕਰਦੇ ਪਏ
ਅੱਛਾ, 1.25 ਲੱਖ ਲੋਕਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਤਾਂ 1.25 ਲੱਖ ਲੋਕਾਂ ਦੇ ਹਿਸਾਬ ਦੇ ਨਾਲ ਤੁਹਾਡੇ ਕੋਲੇ ਸਮਾਨ ਹੈ। ਅੱਛਾ, ਆਹ ਸੂਟ ਨੇ ਜੀ ਜਿਹੜੇ ਵਿਖਾ ਰਹੇ ਹੋ?
ਹਾਂਜੀ। ਇਹ ਮਹਿਲਾਵਾਂ ਦੇ ਲਈ ਅਸੀਂ ਸੂਟ ਜਿਹੜੇ ਉਹਨਾਂ ਨੂੰ ਜਾਣਾ ਹੈ, ਇੱਕ ਪਰਿਵਾਰ ਦੇ ਅੰਦਰ ਲਗਭਗ 2 ਸੂਟ ਹੈ ਔਰ 2 ਹੀ ਜੈਂਟਸ ਲਈ, 2 ਹੀ ਮਹਿਲਾ ਦੇ ਲਈ, ਦੋ ਕੰਬਲ ਵਿਛਾਉਣ ਲਈ, 2 ਕੰਬਲ ਉੱਪਰ ਲੈਣ ਲਈ, ਇੱਕ ਛੋਟਾ ਜਿਹੜਾ ਹਲਕਾ ਕੰਬਲ ਹੈ ਜਿਹੜਾ ਇਸ ਮੌਸਮ ਦੇ ਅੰਦਰ ਹੈ ਤੇ ਉਹ ਅਸੀਂ ਦੇਣ ਦਾ, ਔਰ 2 ਮੰਜੇ ਉਹਦੇ ਅੰਦਰ ਪ੍ਰਯਾਸ ਕਰ ਰਹੇ ਹਾਂ ਦੇਣ ਦਾ।
ਹਾਂ ਜੀ। ਅੱਛਾ, ਦੋ ਮੰਜੇ ਬਿਸਤਰੇ।
ਹਾਂ, ਦੋ।
ਅੱਛਾ, ਜਿਵੇਂ ਤੁਸੀਂ 1.25 ਲੱਖ ਲੋਕਾਂ ਦਾ ਡਾਟਾ ਜ਼ਿਕਰ ਕਰ ਰਹੇ ਹੋ ਤਾਂ 1.25 ਲੱਖ ਲੋਕਾਂ ਦੇ ਹਿਸਾਬ ਨਾਲ ਤੁਹਾਡੇ ਕੋਲੇ ਕਿੱਟ ਪਹੁੰਚੀ ਹੈ, ਸਮਾਨ ਕਿੰਨਾ ਕੁ ਪਹੁੰਚਿਆ ਤੁਹਾਡੇ ਕੋਲੇ?
ਹਾਂ, ਸਾਡੇ ਕੋਲ ਹਜੇ ਤੱਕ ਅਸੀਂ 26,000 ਕਿੱਟ ਜਿਹੜੀ ਹੈ ਡਾਇਰੈਕਟ ਡਿਸਟ੍ਰੀਬਿਊਟ ਕਰ ਚੁੱਕੇ ਹਾਂ।
ਵੰਡ ਚੁੱਕੇ ਹੋ।
ਸਾਡੇ ਕੋਲ ਇਸ ਗੋਡਾਊਨ ਦੇ ਵਿੱਚ 70,000 ਕਿੱਟ ਦਾ ਮਟੀਰੀਅਲ ਹੈ, 70,000 ਦਾ ਹੈ। ਉਸ ਤੋਂ ਇਲਾਵਾ ਸਾਡੇ 8 ਗੋਡਾਊਨ ਨੇ, ਉਹਨਾਂ ਵਿੱਚ ਡਿਫਰੈਂਟ ਟਾਈਪ ਦਾ ਮਟੀਰੀਅਲ ਪਿਆ ਹੋਇਆ ਹੈ।
ਅੱਛਾ, ਆਇਆ ਕਿੱਥੋਂ ਫਿਰ, ਕਿੰਨਾ ਕਿੰਨਾ ਹੈ ਜੀ?
ਇਹਦੇ ਵਿੱਚ ਇਹ ਹੈ ਕਿ ਸਭ ਤੋਂ ਪਹਿਲੇ ਸਾਨੂੰ ਦਿੱਲੀ ਸਰਕਾਰ ਤੋਂ ਆਇਆ ਹੈ, ਦਿੱਲੀ ਸਰਕਾਰ ਔਰ Bharatiya Janata Party ਦਿੱਲੀ ਸਟੇਟ। ਦੂਸਰਾ ਹਰਿਆਣਾ ਤੋਂ ਆਇਆ। ਲਗਭਗ 250 ਟਰੱਕ ਅਸੀਂ ਥੱਲੇ ਹਜੇ ਤੱਕ ਡਿਸਟ੍ਰੀਬਿਊਟ ਕਰ ਚੁੱਕੇ ਹਾਂ, 250 ਟਰੱਕਸ ਅਸੀਂ ਕਰ ਚੁੱਕੇ ਹਾਂ।
ਹੂੰ। ਅੱਛਾ, ਮੈਂ ਗੁਜਰਾਤ ਦੀਆਂ ਬੋਰੀਆਂ ਦੇਖ ਰਿਹਾ, ਉੱਥੋਂ ਕੀ ਕੀ ਪਹੁੰਚਿਆ ਤੁਹਾਡੇ ਕੋਲ?
ਉੱਥੇ ਸਾਡੇ ਕੋਲ ਉਹਨਾਂ ਨੇ ਰਾਸ਼ਨ ਦੇ ਵਿੱਚ ਦੇਖਿਆ ਜਾਏ ਤਾਂ ਖੰਡ ਪਹੁੰਚੀ ਹੈ, ਚਾਵਲ ਪਹੁੰਚੇ ਹੈ, ਦਾਲ ਪਹੁੰਚੇ ਹੈ, ਅਮੂਲ ਦਾ ਆਟਾ ਪਹੁੰਚਿਆ ਹੈ। ਇਹਦੇ ਅੰਦਰ ਦੋ ਹੈ, ਇੱਕ ਤਾਂ ਕਿਲੋ ਦਾ ਪੈਕ ਹੈ, ਇੱਕ 5 ਕਿਲੋ ਦਾ ਪੈਕ ਹੈ, ਇੱਕ 10 ਕਿਲੋ ਦਾ ਪੈਕ ਹੈ। ਇਸ ਕਰਕੇ ਜੇ ਹੀ ਦੇਖੀਏ ਤਾਂ ਇਹ ਸਭ, ਔਰ ਦੁੱਧ, ਸੁੱਕਾ ਦੁੱਧ ਪਹੁੰਚਾਇਆ ਉਹਨਾਂ ਨੇ ਸਾਨੂੰ, ਔਰ ਫਿਰ ਉਸ ਤੋਂ ਬਾਅਦ ਰਿਫਾਈਨਡ ਆਇਲ ਪਹੁੰਚਾਇਆ ਹੈ। ਫਿਰ
ਅੱਛਾ, ਦੂਜੀ ਚੀਜ਼ ਕਿ ਚਲੋ ਵੱਖ ਸਾਰੀਆਂ ਪੋਲੀਟੀਕਲ ਪਾਰਟੀਆਂ ਆਪੋ ਆਪਣੇ ਲੈਵਲ ਤੇ ਲੱਗੀਆਂ ਹੋਈਆਂ, ਚਾਹੇ ਕੋਈ ਵੀ ਪਾਰਟੀ, ਮੈਂ ਕਿਸੇ ਦਾ ਜ਼ਿਕਰ ਨਹੀਂ ਕਰਦਾ, ਚਾਹੇ ਉਹ ਚਲੋ ਕਰ ਵੀ ਦੇਣਾ, ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਆਪ ਵਾਲੀ ਤਾਂ ਸਰਕਾਰ ਹੈ, ਤੁਸੀਂ BJP ਵਾਲੇ ਤੁਸੀਂ ਵੀ ਲੱਗੇ ਹੋਏ ਹੋ, ਤਾਂ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਵੀ ਜ਼ਰੂਰ ਸਵਾਲ ਕੀਤੇ ਜਾਣਗੇ ਕਿ ਜੇ ਦੂਜੀਆਂ ਸਰਕਾਰਾਂ ਤੋਂ ਮਦਦ ਆਈ ਤਾਂ ਸਰਕਾਰ ਤੋਂ ਸਰਕਾਰ ਕੋਲੇ ਕਿਉਂ ਨਹੀਂ ਆਈ? ਕਿ ਸਰਕਾਰ ਸਰਕਾਰ ਦੇ ਨਾਲ ਸੰਪਰਕ ਕਰਕੇ, ਹਾਲਾਂਕਿ 5-5 ਕਰੋੜ ਦਾ ਪਹਿਲਾਂ ਜ਼ਿਕਰ ਹੋਇਆ, ਤਾਂ ਇਹ ਡਾਇਰੈਕਟ ਯਾਨੀ BJP ਨੂੰ ਇੱਕ ਵੱਖਰੇ ਤੌਰ ਤੇ ਪੰਜਾਬ ਦੇ ਲੋਕਾਂ ਤੱਕ ਪਹੁੰਚ ਕਰਨ ਦੇ ਲਈ ਸਮਾਨ ਆਇਆ।
ਇਹਦੇ ਅੰਦਰ ਗੁਜਰਾਤ ਸਰਕਾਰ ਨੇ ਜਿਹੜਾ ਇੱਕ ਟ੍ਰੇਨ ਭੇਜੀ ਹੈ, ਉਹਦੇ ਵਿੱਚ ਅੱਧੀ ਟ੍ਰੇਨ ਸਾਨੂੰ ਦਿੱਤੀ ਹੈ, ਅੱਧੀ ਟ੍ਰੇਨ ਉਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਦਿੱਤੀ ਹੈ।
ਹੂੰ
ਔਰ ਜਿਸ ਤਰੀਕੇ ਨਾਲ ਡਿਮਾਂਡ ਹੈ, ਲਗਭਗ ਜੋ ਮੇਰੇ ਕੋ ਜਾਣਕਾਰੀ ਹੈ ਕਿ 600 ਦੇ ਆਸ-ਪਾਸ ਹਰਿਆਣਾ ਸਰਕਾਰ ਨੇ ਰਾਹਤ ਸਮੱਗਰੀ ਭੇਜੀ ਹੈ ਟਰੱਕਾਂ ਦੀ, ਉਹਦੇ ਅੰਦਰ ਸਾਨੂੰ ਵੀ ਭੇਜੀ ਹੈ, ਸਰਕਾਰ ਨੂੰ ਵੀ ਭੇਜੀ ਹੈ।
ਹੂੰ
ਉਸ ਹਿਸਾਬ ਦੇ ਨਾਲ ਉਹਨਾਂ ਨੇ ਦੋਨੋਂ ਜਗ੍ਹਾ ਵੰਡਿਆ, ਕੋਈ ਵਿਤਕਰਾ ਨਹੀਂ। ਇਹ ਪੰਜਾਬ ਦੀ ਇਸ ਦੁੱਖ ਦੀ ਘੜੀ ਦੇ ਅੰਦਰ ਅਸੀਂ ਇੱਕ ਪੋਲੀਟੀਕਲ ਪਾਰਟੀ ਤੋਂ ਉੱਪਰ ਹੋ ਕੇ ਵੀ ਸੋਚੀਏ ਤਾਂ ਪੰਜਾਬ ਦੇ ਅੰਦਰ ਕਿੰਨੇ ਸਮਾਜ ਸੇਵੀ ਹੈ, ਐਨਜੀਓਜ਼ ਹੈ, ਕਲਾਕਾਰ ਹੈ, ਖਿਲਾੜੀ ਹੈ, ਸਭ ਫੀਲਡ 'ਚ ਆਏ ਹੈ ਇਸ ਆਪਦਾ ਦੇ ਲਈ।
ਸਾਰੇ ਕਰ ਰਹੇ ਆ। ਹਾਂ,
ਇਹਨੂੰ ਅਸੀਂ ਪੋਲੀਟੀਕਲੀ ਗੱਲ ਨਾ ਕਰਦੇ ਹੋਵੇ, ਇਹਦੇ ਅੰਦਰ ਸਮਾਜਿਕ ਤੌਰ ਦੇ ਉੱਤੇ ਸਾਡੀ ਜਿਹੜੀ ਰਿਸਪੌਂਸਿਬਿਲਟੀ ਹੈ, ਉਹ ਅਸੀਂ ਪੂਰਾ ਕਰਦੇ ਪਏ ਹਾਂ।
ਤਾਂ BJP ਦੇ ਇਹ ਲੋਕ ਨੇ ਜੀ, ਕਹਿੰਦੇ ਨੇ ਕਿ ਜਿੱਥੇ ਜਿੱਥੇ BJP ਦੀਆਂ ਸਰਕਾਰਾਂ ਨੇ ਉੱਥੋਂ ਉੱਥੋਂ ਸਮਾਨ ਆਇਆ। ਤਾਂ ਵੱਡੇ ਵੱਡੇ ਢੇਰ ਲੱਗੇ ਹੋਏ ਨੇ, ਗੋਦਾਮ ਬਣੇ ਹੋਏ ਨੇ, 8 ਗੋਦਾਮ ਕਹਿੰਦੇ ਐਸੇ ਬਣੇ ਨੇ। ਕਹਿੰਦੇ ਕਿ ਸਮਾਨ ਆਇਆ, ਅੱਧਾ ਸਰਕਾਰ ਨੂੰ ਗਿਆ, ਪੰਜਾਬ ਸਰਕਾਰ ਨੂੰ, ਅੱਧਾ ਪੋਲੀਟੀਕਲੀ ਇਹਨਾਂ ਦੇ ਕੋਲੇ ਆਇਆ, ਪਾਰਟੀ ਕੋਲੇ, ਤਾਂ ਕਿ ਅੱਧਾ ਇਹ ਵੰਡਣਗੇ। ਤਾਂ ਹਾਲਾਂਕਿ ਸਾਰੀਆਂ ਪਾਰਟੀਆਂ ਇਸ ਵੇਲੇ ਇਹਨਾਂ ਹਾਲਾਤਾਂ ਦੇ ਵਿੱਚ ਦੇਖ ਰਹੇ ਹਾਂ ਅਸੀਂ ਕਿ ਆਪਣੇ ਆਪਣੇ, ਚਾਹੇ ਉਹ ਬੈਨਰ ਲੱਗਾ ਹੋਵੇ ਚਾਹੇ ਨਾ ਲੱਗਾ ਹੋਵੇ, ਪਰ ਉਹਨਾਂ ਦੇ ਲੀਡਰ ਨਜ਼ਰ ਆਉਂਦੇ ਆ। ਤਾਂ ਫਿਰ BJP ਕਹਿੰਦੀ ਹੈ ਕਿ ਜੇ ਬਾਕੀ ਪੋਲੀਟੀਕਲ ਪਾਰਟੀਆਂ ਜਾ ਕੇ ਹੜ੍ਹਾਂ ਦੇ ਵਿੱਚ ਲੋਕਾਂ ਦੇ ਨਾਲ ਖੜ ਸਕਦੀਆਂ ਤਾਂ ਫਿਰ BJP ਕਿਉਂ ਨਹੀਂ ਖੜ ਸਕਦੀ? ਇਹ ਜੇ BJP ਦੇ ਲੋਕ ਵੰਡਦੇ ਨੇ ਫਿਰ ਉਹ ਕਿਉਂ ਨਹੀਂ ਹੋ ਸਕਦਾ? ਤਾਂ ਇਸ ਕਰਕੇ BJP ਆਪਦੇ ਪੱਧਰ ਤੇ, ਆਪਦੇ ਲੈਵਲ ਤੇ ਜਿਹੜਾ ਹੈਗਾ ਉਹ ਲੋਕਾਂ ਤੱਕ ਪਹੁੰਚ ਕਰ ਰਹੀ ਹੈ। ਜਲੰਧਰ ਨੂੰ ਜਿਹੜਾ ਹੈਗਾ ਇਹਨਾਂ ਨੇ ਮੇਨ ਹੱਬ ਬਣਾ ਲਿਆ ਔਰ ਜਲੰਧਰ ਦੇ ਵਿੱਚੋਂ ਪੂਰੇ ਪੰਜਾਬ ਦੇ ਵਿੱਚ ਕਿੱਟ ਬਣਾ ਕੇ ਭੇਜੀ ਜਾ ਰਹੀ ਹੈ। ਜਿਸ ਤਰ੍ਹਾਂ ਇਹਨਾਂ ਨੇ ਸਮਾਨ ਤਾਂ ਸਾਰਾ ਦੱਸ ਹੀ ਦਿੱਤਾ ਕਿ ਇੱਕ ਘਰ ਦੇ ਵਿੱਚ ਜ਼ਰੂਰਤ ਮੁਤਾਬਕ, ਪਰ ਨਾਲ ਨਾਲ ਇਹਨਾਂ ਨੇ ਜਿਹੜਾ ਗੱਟੇ ਸਮਾਨ ਪਾ ਕੇ ਭੇਜਣਾ ਉਹਦੇ ਤੇ ਆਪਦਾ ਭਾਜਪਾ ਦਾ ਨਿਸ਼ਾਨ ਜ਼ਰੂਰ ਜਿਹੜਾ ਹੈਗਾ ਉਹ ਰੱਖਿਆ। ਤਾਂ ਇਹ ਕਿੱਟਾਂ ਬਣਾ ਬਣਾ ਕੇ ਜਿਹੜੀਆਂ ਦਿੱਤੀਆਂ ਜਾ ਰਹੀਆਂ ਜੀ। ਫਿਲਹਾਲ ਪੰਜਾਬ ਦੇ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਮਦਦ ਦੀ ਲੋੜ ਹੈ, ਉਹਨਾਂ ਲੋਕਾਂ ਨੂੰ ਜਿਹੜੇ ਇਸ ਵੇਲੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਪਰ ਕੁਝ ਦਿਨ ਬਾਅਦ ਉਹਨਾਂ ਨੂੰ ਹੁਣ ਉਹ ਵੀ ਜ਼ਰੂਰਤ ਹੈ ਕਿ ਉਹਨਾਂ ਦੀਆਂ ਜ਼ਮੀਨਾਂ ਕਿਵੇਂ ਪੱਧਰ ਕੀਤੀਆਂ ਜਾਣੀਆਂ, ਉਹਨਾਂ ਦੇ ਘਰ ਢਹਿ ਗਏ ਨੇ ਉਹ ਕਿਵੇਂ ਠੀਕ ਕੀਤੇ ਜਾਣੇ ਨੇ, ਸਭ ਕੁਝ ਤਹਿਸ ਨਹਿਸ ਹੋ ਗਿਆ। ਜਾਂਦੇ ਜਾਂਦੇ ਵੀ ਪੁੱਛ ਲੈਂਦੇ ਆ, ਇਹ ਰਾਸ਼ਨ ਵਗੈਰਾ ਤਾਂ ਤੁਸੀਂ ਚਲੋ ਪਹੁੰਚਾ ਦਿਓਗੇ ਜੀ, ਮੰਜੇ ਬਿਸਤਰੇ ਪਹੁੰਚਾ ਦਿਓਗੇ, ਹੁਣ ਉਹਨਾਂ ਨੂੰ ਉਹਦੀ ਬੜੀ ਜ਼ਰੂਰਤ ਹੈ। ਜ਼ਮੀਨਾਂ ਪੱਧਰ ਕਰਨ ਲਈ ਤੇਲ ਵੀ ਚਾਹੀਦਾ ਹੈ, ਟਰੈਕਟਰ ਚਾਹੀਦੇ ਆ, ਜੇਸੀਬੀ ਮਸ਼ੀਨਾਂ ਚਾਹੀਦੀਆਂ, ਘਰ ਢਹਿ ਗਏ ਆ, ਹਾਲਾਂਕਿ ਕੰਮ ਸਰਕਾਰ ਦੇ ਨੇ, ਪਰ ਕੀ ਜਿਵੇਂ ਸਮਾਜ ਸੇਵੀ ਸੰਸਥਾਵਾਂ ਲੱਗੀਆਂ ਹੋਈਆਂ, ਕੀ ਤੁਸੀਂ ਵੀ ਉਹਦੇ 'ਚ ਵੀ ਯੋਗਦਾਨ ਪਾਓਗੇ ਫਿਰ?
Bharatiya Janata Party ਰਾਸ਼ਨ ਤੋਂ ਇਲਾਵਾ ਅਸੀਂ ਦੇਖੀਏ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਸਭ ਤੋਂ ਜ਼ਰੂਰੀ ਬੰਦੇ ਦੀ ਸਿਹਤ ਹੈ। ਸਿਹਤ ਦੇ ਅੰਦਰ ਪਸ਼ੂਆਂ ਦੀ ਵੀ ਸਿਹਤ ਠੀਕ ਰੱਖਣ ਦੇ ਲਈ ਅਸੀਂ ਮੈਡੀਕਲ ਕੈਂਪ ਲਗਾ ਰਹੇ ਹਾਂ ਔਰ ਬੰਦਿਆਂ ਦੀ ਸਿਹਤ ਨੂੰ ਵੀ ਠੀਕ ਰੱਖਣ ਦੇ ਲਈ ਅਸੀਂ ਲਗਾ ਰਹੇ ਹਾਂ। ਲਗਭਗ ਪੂਰੇ ਪੰਜਾਬ ਦੇ ਅੰਦਰ 100 ਕੈਂਪ ਅਸੀਂ 1-2 ਦਿਨ ਦੇ ਅੰਦਰ ਸ਼ੁਰੂ ਕਰ ਰਹੇ ਹਾਂ। ਦੂਸਰੀ ਗੱਲ ਹੈ ਕਿ ਜਿੱਥੇ ਅਸੀਂ ਕਿਹਾ ਕਿ ਜ਼ਮੀਨਾਂ ਪੱਧਰੀਆਂ ਕਰਨੀਆਂ, ਉਹਦੇ ਲਈ ਵੀ Bharatiya Janata Party ਪ੍ਰਯਾਸਰਤ ਹੈ। ਉਹਦੇ ਅੰਦਰ ਵੀ ਅਸੀਂ ਟਰੈਕਟਰ ਟਰਾਲੀ ਦੇ ਨਾਲ ਜੋ ਵੀ ਇਕਵਿਪਮੈਂਟ ਚਾਹੀਦੇ ਆ, ਉਹਦੇ ਵੀ ਯੋਜਨਾ ਬਣਾਈ ਹੈ ਅਸੀਂ। ਫਿਰ ਅਸੀਂ ਇੱਕ ਤੀਸਰੀ ਗੱਲ ਹੋਰ ਕੀਤੀ ਹੈ ਕਿ ਜਦ ਤੱਕ ਇਹ ਚੀਜ਼ਾਂ ਠੀਕ ਨਹੀਂ ਹੁੰਦੀਆਂ, ਲਾਈਫ ਜਾਂ ਜ਼ਿੰਦਗੀ ਸਟ੍ਰੀਮਲਾਈਨ ਨਹੀਂ ਹੁੰਦੀ ਹੈ ਠੀਕ, ਔਰ ਤਦ ਤੱਕ ਅਸੀਂ ਜੋ ਜ਼ਰੂਰਤ ਦੀਆਂ ਚੀਜ਼ਾਂ ਹੈ, ਜਿੱਦਾਂ ਚਾਰਾ ਹੈ ਪਸ਼ੂਆਂ ਦਾ, ਉਹ ਵੀ ਅਸੀਂ ਪ੍ਰੋਵਾਈਡ ਕਰਨ ਦਾ ਪ੍ਰਯਾਸ ਹਰ ਜਗ੍ਹਾ ਕਰਦੇ ਪਏ ਹਾਂ। ਤੁਹਾਡੀ ਜਾਣਕਾਰੀ ਲਈ, ਜਿਸ ਦਿਨ ਇਹ ਪਾਣੀ ਆਇਆ ਉਸ ਦਿਨ ਕੱਲੀ BJP ਇੱਕ ਓਨਲੀ ਪੋਲੀਟੀਕਲ ਪਾਰਟੀ ਸੀ ਜਿਹੜੀ ਜ਼ਮੀਨ 'ਚ ਸੀ। ਜਿੰਨੇ ਸਭ ਤੋਂ ਪਹਿਲੇ ਪਾਣੀ ਪਠਾਨਕੋਟ ਔਰ ਗੁਰਦਾਸਪੁਰ ਆਇਆ ਔਰ ਅਜਨਾਲਾ ਆਇਆ, ਉਹਦੇ ਅੰਦਰ Bharatiya Janata Party ਦੇ ਲੀਡਰਾਂ ਨੇ, ਕਾਰਜਕਰਤਾਵਾਂ ਨੇ ਸਭ ਤੋਂ ਪਹਿਲੇ ਕਿ ਲੰਗਰ ਦੀ ਵਿਵਸਥਾ ਕਰਨਾ ਔਰ ਉੱਥੇ ਦੇ ਜਿਹੜਾ ਜ਼ਰੂਰਤ ਦਾ ਸਮਾਨ ਲੋਕਾਂ ਨੂੰ ਚਾਹੀਦਾ ਹੈ ਘਰ ਘਰ ਤੱਕ ਪਹੁੰਚਾਉਣ ਦਾ, ਉਹਨਾਂ ਨੂੰ ਘਰਾਂ ਤੋਂ ਕੱਢਣ ਦਾ ਪ੍ਰਯਾਸ ਵੀ ਉਹਦੇ ਅੰਦਰ ਕਰਨ ਦਾ ਕੀਤਾ।
ਤਾਂ ਅੱਜ ਜਿਹੜੇ ਲੋਕਾਂ ਨੂੰ ਮਦਦ ਦੀ ਲੋੜ ਹੈ ਜੀ, ਉਹਨਾਂ ਵੱਲ ਜੇ ਕੋਈ ਹੱਥ ਵੱਧਦਾ ਤਾਂ ਉਹ ਬੜੀ ਵੱਡੀ ਗੱਲ ਹੈ, ਚਾਹੇ ਉਹ ਕੋਈ ਪੋਲੀਟੀਕਲ ਲੋਕ ਹੋਣ, ਚਾਹੇ ਉਹ ਸਮਾਜ ਸੇਵੀ ਸੰਸਥਾਵਾਂ ਹੋਣ, ਪਰ ਅੱਜ ਉਹਨਾਂ ਲੋਕਾਂ ਦੇ ਵੱਲ ਮਦਦ ਦਾ ਹੱਥ ਵਧਾਉਣ ਦੀ ਜ਼ਰੂਰਤ ਹੈ ਜਿਹੜੇ ਇਸ ਵੇਲੇ ਜ਼ਰੂਰਤਮੰਦ ਨੇ। ਕੈਮਰਾਮੈਨ ਅਜੇ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ।
ਹੜ੍ਹ ਪੀੜਤਾਂ ਦੇ ਲਈ ਪੰਜਾਬ ਸਰਕਾਰ ਦੇ ਨਾਲ ਨਾਲ ਸਮਾਜ ਸੇਵੀ ਸੰਸਥਾਵਾਂ ਵੱਧ ਚੜ੍ਹ ਕੇ ਸਹਿਯੋਗ ਦੇ ਰਹੀਆਂ ਨੇ, ਤਾਂ ਉੱਥੇ ਜਲੰਧਰ ਦੇ ਵਿੱਚ ਭਾਜਪਾ ਦੇ ਵੱਲੋਂ ਵੀ ਵਿਸ਼ੇਸ਼ ਤਰ੍ਹਾਂ ਦੀਆਂ ਕਿੱਟਾਂ ਤਿਆਰ ਕੀਤੀਆਂ ਜਾ ਰਹੀਆਂ ਨੇ, ਜਿਸ ਨੂੰ ਕਿ ਪੰਜਾਬ ਦੇ 14 ਜ਼ਿਲ੍ਹਿਆਂ ਦੇ ਵਿੱਚ ਸਪਲਾਈ ਕੀਤਾ ਜਾਵੇਗਾ। BJP ਦੀਆਂ ਇਹਨਾਂ ਕਿੱਟਾਂ ਦੇ ਵਿੱਚ ਘਰ ਦਾ ਰਾਸ਼ਨ, ਮੰਜੇ ਬਿਸਤਰੇ, ਕੱਪੜੇ, ਰਸੋਈ ਦਾ ਸਮਾਨ, ਬੂਟ, ਚੱਪਲਾਂ ਆਦਿ ਸ਼ਾਮਲ ਨੇ। ਜਲੰਧਰ ਦੇ ਵਿੱਚ 8 ਵੱਡੇ ਵੱਡੇ ਗੋਦਾਮ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚ ਸਮੱਗਰੀ ਦੀਆਂ ਕਿੱਟਾਂ ਬਣਾਈਆਂ ਜਾ ਰਹੀਆਂ ਨੇ।
ਅਚਾਨਕ ਆਈ ਹੜ੍ਹਾਂ ਦੀ ਮੁਸੀਬਤ ਨੇ ਲੋਕਾਂ ਨੂੰ ਹਾਲੋਂ ਬੇਹਾਲ ਕਰ ਦਿੱਤਾ। ਸਭ ਕੁਝ ਤਹਿਸ ਨਹਿਸ ਹੋ ਗਿਆ, ਘਰ ਢਹਿ ਢੇਰੀ ਹੋ ਗਏ, ਲੋਕਾਂ ਦਾ ਸਮਾਨ ਤੱਕ ਹੜ੍ਹਾਂ ਦੇ ਪਾਣੀ 'ਚ ਰੁੜ ਗਿਆ, ਜ਼ਮੀਨਾਂ ਤੱਕ ਖਰਾਬ ਹੋ ਗਈਆਂ, ਰੇਤ ਦੇ ਟਿੱਬੇ ਬਣ ਗਏ। ਅੱਜ ਜਦੋਂ ਪੰਜਾਬ ਤੇ ਮੁਸੀਬਤ ਆਈ ਤਾਂ ਦੂਜੇ ਸੂਬਿਆਂ ਨੇ ਵੀ ਮਦਦ ਦਾ ਹੱਥ ਅੱਗੇ ਵਧਾਇਆ। ਵਧਾਉਂਦੇ ਵੀ ਕਿਉਂ ਨਾ, ਕਿਉਂਕਿ ਪੰਜਾਬ ਇੱਕ ਐਸਾ ਸੂਬਾ ਜਿਸ ਨੇ ਜਦੋਂ ਦੁਨੀਆ 'ਚ ਕਿਧਰੇ ਵੀ ਮੁਸੀਬਤ ਆਈ ਤਾਂ ਵੱਧ ਚੜ੍ਹ ਕੇ ਸਭ ਦਾ ਸਾਥ ਦਿੱਤਾ। ਮਦਦ ਵੇਲੇ ਲੋਕਾਂ ਦੇ ਨਾਲ ਪੰਜਾਬ ਜਾ ਖੜਿਆ। ਅਸੀਂ ਇੱਕ ਐਸੇ ਗੋਦਾਮ ਦੇ ਵਿੱਚ ਮੌਜੂਦ ਆ ਤਾਂ ਜਿੱਥੇ ਤੁਹਾਨੂੰ ਹਰ ਕਿਸਮ ਦੀ ਲੋਕਾਂ ਦੇ ਨਾਲ ਜੁੜੀ ਹੋਈ ਚੀਜ਼, ਚਾਹੇ ਉਹ ਘਰ ਦਾ ਰਾਸ਼ਨ ਹੋਵੇ, ਚਾਹੇ ਉਹ ਰਸੋਈ ਦਾ ਸਮਾਨ ਹੋਵੇ, ਚਾਹੇ ਉਹ ਬੈੱਡਰੂਮ ਦਾ ਸਮਾਨ ਹੋਵੇ, ਯਾਨੀ ਰਾਸ਼ਨ, ਖੰਡ, ਦਾਲ ਤੋਂ ਲੈ ਕੇ ਮੰਜੇ, ਬਿਸਤਰੇ, ਭਾਂਡੇ, ਕੰਬਲ, ਤਰਪਾਲਾਂ ਜਿਨ੍ਹਾਂ ਦੀ ਲੋੜ ਹੈ, ਪੈਰਾਂ 'ਚ ਪਾਉਣ ਨੂੰ ਜੁੱਤੀਆਂ, ਲੇਡੀ ਸੂਟ, ਮਰਦਾਂ ਦੇ ਲਈ ਕੱਪੜੇ, ਯਾਨੀ ਘਰ ਦੇ ਵਿੱਚ ਜਦੋਂ ਘਰ ਪੂਰਾ ਤਹਿਸ ਨਹਿਸ ਹੋ ਜਾਂਦਾ ਹੈ ਤਾਂ ਉਸ ਤਹਿਸ ਨਹਿਸ ਘਰ ਦੇ ਵਿੱਚ ਕੁਝ ਨਹੀਂ ਬਚਦਾ। ਤੇ ਜਦੋਂ ਕੁਝ ਨਹੀਂ ਬਚਦਾ ਤਾਂ ਛੋਟੀਆਂ-ਛੋਟੀਆਂ ਚੀਜ਼ਾਂ ਦੀ ਵੀ ਲੋੜ ਪੈਂਦੀ ਹੈ। ਪਰ ਜਦੋਂ ਸਭ ਕੁਝ ਗਵਾ ਚੁੱਕੇ ਲੋਕਾਂ ਨੇ ਉਹ ਸਮਾਨ ਫਿਰ ਤੋਂ ਇਕੱਠਾ ਕਰਨਾ ਹੋਵੇ ਤਾਂ ਉਹ ਚੀਜ਼ਾਂ ਆਸਾਨ ਨਹੀਂ ਰਹਿ ਜਾਂਦੀਆਂ, ਕਿਉਂਕਿ ਸਭ ਕੁਝ ਰੁੜ ਫੁੜ ਗਿਆ। ਤਾਂ ਐਸੇ ਦੇ ਵਿੱਚ ਨਵੇਂ ਸਿਰਿਓਂ ਘਰ ਖੜਾ ਕਰਨਾ ਸੌਖਾ ਨਹੀਂ। ਤਾਂ ਲੋਕਾਂ ਦੇ ਘਰ ਕਿਵੇਂ ਖੜੇ ਕਰਨੇ ਆ, ਇੱਕ ਵਾਰ ਘਰਾਂ 'ਚ ਰੋਟੀ ਪੱਕਦੀ ਕਿਵੇਂ ਕਰਨੀ ਹੈ ਤੇ ਗੁਜ਼ਾਰੇ ਜੋਗਾ ਸਮਾਨ ਉਹਨਾਂ ਤੱਕ ਪਹੁੰਚਾਉਣ ਦੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਕੋਸ਼ਿਸ਼ ਜੇ ਸਿੱਧੇ ਤੌਰ ਤੇ ਮੈਂ ਗੱਲ ਕਰਾਂ ਤਾਂ ਜਿੱਥੇ ਜਿੱਥੇ ਚਾਹੇ ਗੁਜਰਾਤ ਹੋਵੇ, ਦਿੱਲੀ ਹੋਵੇ, ਹਰਿਆਣਾ, ਉੱਥੇ ਕਿਉਂਕਿ BJP ਦੀਆਂ ਸਰਕਾਰਾਂ ਨੇ ਤਾਂ ਉੱਥੋਂ ਵੱਡੀ ਮਾਤਰਾ ਦੇ ਵਿੱਚ ਸਮਾਨ ਆ ਜਿਹੜਾ ਉਹ ਭੇਜਿਆ ਗਿਆ। ਤਾਂ BJP ਨੇ ਇੱਕ ਟੀਮ ਤਿਆਰ ਕੀਤੀ ਹੈ ਆਪਣੀ, ਜਿਹੜੀ ਟੀਮ ਹੁਣ ਇਸ ਪੂਰੇ ਸਮਾਨ ਦੀਆਂ ਕਿੱਟਾਂ ਬਣਾ ਰਹੀ ਹੈ ਤੇ ਪੂਰੇ ਪੰਜਾਬ 'ਚ, ਅਸੀਂ ਜਲੰਧਰ ਦੇ ਵਿੱਚ ਮੈਂ ਦੱਸ ਦਿਆਂ ਕਿ ਇਸ ਵੇਲੇ ਮੌਜੂਦ ਹਾਂ।
ਇੱਥੇ ਸਮਾਨ ਦੀਆਂ ਪੂਰੇ ਦੀਆਂ ਕਿੱਟਾਂ ਤਿਆਰ ਕੀਤੀਆਂ ਜਾ ਰਹੀਆਂ ਤੇ ਪੂਰੇ ਪੰਜਾਬ ਦੇ 14 ਜ਼ਿਲ੍ਹਿਆਂ ਦੇ ਵਿੱਚ ਜਿੱਥੇ-ਜਿੱਥੇ ਇਹ ਮੁਸ਼ਕਲ ਆਈ ਹੈ, ਉੱਥੇ-ਉੱਥੇ ਸਮਾਨ ਪਹੁੰਚਾਉਣ ਦੀ ਕੋਸ਼ਿਸ਼ ਹੈ। ਜਿਹੜੇ ਪ੍ਰਬੰਧਕ ਨੇ ਉਹ ਸਾਡੇ ਨਾਲ ਨੇ, ਜਿਹੜੇ ਇਸ ਵੇਲੇ ਇਸ ਪੂਰੇ ਪ੍ਰੋਜੈਕਟ ਨੂੰ ਚਲਾ ਰਹੇ ਨੇ, ਲੋਕਾਂ ਤੱਕ ਸਮਾਨ ਪਹੁੰਚਾਉਣ ਦੀ ਕੋਸ਼ਿਸ਼। ਸੂਰਜ ਭਾਰਦਵਾਜ ਜੀ ਸਾਡੇ ਨਾਲ ਨੇ, ਜਿਹੜੇ ਪੂਰੀ ਸਟੇਟ ਨੂੰ ਇਸ ਵੇਲੇ ਕੋਆਰਡੀਨੇਟ ਕਰ ਰਹੇ ਨੇ, ਇੰਚਾਰਜ ਨੇ ਕਿ ਕਿਵੇਂ ਸਮਾਨ ਪਹੁੰਚਾਉਣਾ। ਬਾਈ ਜੀ, ਪਹਿਲਾਂ ਤਾਂ ਮੈਂ ਸਮਝਣਾ ਚਾਹੂੰਗਾ ਕਿ ਸਮਾਨ ਕੀ ਕੀ ਹੈ, ਇਹ ਜ਼ਿਹਨ 'ਚ ਕਿੱਦਾਂ ਪਲੈਨਿੰਗ ਹੁੰਦੀ ਹੈ ਕਿ ਕਿਵੇਂ ਲੋਕਾਂ ਦੇ ਘਰ ਤੱਕ ਪਹੁੰਚਾਇਆ ਜਾਣਾ ਤੇ ਲੋਕਾਂ ਨੂੰ ਜਿਹੜੀ ਮੁੱਖ ਤੌਰ ਤੇ ਚੀਜ਼ਾਂ ਦੀ ਜ਼ਰੂਰਤ ਹੈ ਉਹ ਸੂਚੀ ਮੈਂ ਸਮਝਣੀ ਚਾਹੂੰਗਾ, ਲੋਕਾਂ ਤੱਕ ਜਿਹੜੀ ਮਦਦ ਤੁਸੀਂ ਪਹੁੰਚਾਉਣ ਦਾ ਇਸ ਵੇਲੇ ਦਾਅਵਾ ਕਰਦੇ ਹੋ।
Bharatiya Janata Party Punjab ਦੇ ਇਸ ਸੇਵਾ ਪਖਵਾੜੇ ਦੇ ਤਹਿਤ ਸਭ ਲੋਕਾਂ ਤੱਕ ਸਾਡਾ ਇਹ ਜ਼ਰੂਰਤ ਦਾ ਸਮਾਨ ਪਹੁੰਚੇ, ਉਹਦੇ ਵਾਸਤੇ ਅਸੀਂ ਪੂਰੇ ਪ੍ਰਦੇਸ਼ ਦੇ ਵਿੱਚ ਜਲੰਧਰ ਦੇ ਵਿੱਚ 8 ਤਰ੍ਹਾਂ ਦੇ ਗੋਦਾਮ ਅਸੀਂ ਬਣਾਏ ਹੈ, ਜਿਹਦੇ ਔਰ ਇੱਕ ਗੋਦਾਮ ਦੇ ਵਿੱਚ ਸਭ ਤਰ੍ਹਾਂ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਇੱਥੋਂ ਡਿਸਪੈਚ ਕਰਕੇ ਲਗਭਗ 14 ਜ਼ਿਲ੍ਹਿਆਂ ਦੇ ਵਿੱਚ ਅਸੀਂ ਭੇਜ ਰਹੇ ਹਾਂ, ਜਿਹਦੇ ਵਿੱਚ 7 ਜਿਹੜੇ ਜ਼ਿਲ੍ਹੇ ਹੈ ਉਹ ਹੜ੍ਹਾਂ ਨਾਲ ਇਫੈਕਟਡ ਹੈ।
ਜੀ ਜੀ
ਔਰ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਨੇ ਇੱਕ ਕਿੱਟ ਬਣਾਈ ਹੈ, ਬਰਤਨ ਕਿੱਟ ਹੈ, ਜਿਹਦੇ ਅੰਦਰ ਡਿਨਰ ਸੈੱਟ ਹੈ, ਜਿਹਦੇ ਅੰਦਰ 6 ਪਲੇਟਾਂ, ਇੱਕ ਲਗਭਗ ਪਤੀਲਾ, ਕੜਛੀ, ਚਮਚ, ਗਿਲਾਸ, ਇੱਕ ਕੁੱਕਰ ਔਰ ਚਪਾਤੀ ਔਰ ਜਾਂ ਸਬਜ਼ੀ ਰੱਖਣ ਦੇ ਲਈ ਇਹ ਚਪਾਤੀ ਬਾਕਸ ਹੈ।
ਜੀ
ਇਹ ਸਭ ਬਰਤਨ ਦੀ ਅਸੀਂ ਕਿੱਟ ਅਸੀਂ ਬਣਾ ਕੇ ਜੋ ਜ਼ਰੂਰਤ ਦਾ ਜੋ ਬੇਸਿਕ ਨੈਸੈਸਿਟੀ ਹੈ ਕਿ ਕੱਲ੍ਹ ਨੂੰ ਲਾਈਫ ਸ਼ੁਰੂ ਕਰਨੀ ਹੈ ਤਾਂ ਘੱਟ ਤੋਂ ਘੱਟ ਇਹ ਜ਼ਰੂਰੀ ਚੀਜ਼ਾਂ ਹੋਣੀਆਂ ਚਾਹੀਦੀਆਂ ਘਰ ਦੇ ਅੰਦਰ, ਉਹਦੀ ਵਿਵਸਥਾ ਵੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਨੇ ਕੀਤੀ ਹੈ।
ਹੂੰ ਹੂੰ ਜੀ
ਜੇ ਅਸੀਂ ਅੱਗੇ ਗੱਲ ਕਰੀਏ, ਇਹ ਕਿਉਂ ਲਗਭਗ ਜਦੋਂ ਪਾਣੀ ਆਇਆ ਜਾਂ ਇਹ ਹੜ੍ਹ ਦੀ ਜਿਹੜੀ ਆਪਦਾ ਆਈ ਹੈ, ਜਿਹਦੇ ਕਾਰਨ ਲੋਕ ਪੰਜਾਬ ਦੇ ਲਗਭਗ 3 ਲੱਖ ਪਰਿਵਾਰ ਇਹਦੇ ਨਾਲ ਇਫੈਕਟ ਹੋਏ ਹੈ ਸਿੱਧੇ ਸਿੱਧੇ, ਔਰ ਉਹਦੇ ਅੰਦਰ ਵੀ ਦੇਖੀਏ 2000 ਪਿੰਡ ਇਹਦੀ ਚਪੇਟ 'ਚ ਆਏ ਹੈ, ਔਰ ਜਿਹਦੇ ਅੰਦਰ 1000 ਪਿੰਡ ਤਾਂ ਪੂਰੇ ਤਰੀਕੇ ਦੇ ਨਾਲ ਜਿਨ੍ਹਾਂ ਨੂੰ ਆਪਣੀ ਉੱਥੇ ਦੇ ਲੋਕਾਂ ਨੂੰ ਆਪਣੀ ਜ਼ਿੰਦਗੀ ਸ਼ੁਰੂ ਕਰਨੀ ਹੈ ਤੇ ਦੁਬਾਰਾ ਜ਼ਿੰਦਗੀ ਸ਼ੁਰੂ ਕਰਨੀ ਪੈਣੀ ਹੈ।
ਹੂੰ ਜੀ ਜੀ
986 ਦੇ ਆਸ-ਪਾਸ ਪਿੰਡ ਹੈ, ਜਿਹਦੇ ਅੰਦਰ ਪਠਾਨਕੋਟ ਦੇ 110 ਪਿੰਡ ਹੈ, ਗੁਰਦਾਸਪੁਰ ਜ਼ਿਲ੍ਹੇ ਦੇ 360 ਪਿੰਡ ਹੈ, ਫਿਰ ਉਸ ਤੋਂ ਬਾਅਦ ਅਜਨਾਲਾ ਅੰਮ੍ਰਿਤਸਰ ਦਿਹਾਤੀ ਦੇ 210 ਪਿੰਡ ਹੈ।
ਹੂੰ
ਇੱਦਾਂ ਕਰਕੇ 1000 ਪਿੰਡ ਜਿਹੜੇ ਹੈ ਉਹ ਇਫੈਕਟ ਕਰ ਰਹੇ ਹੈ। ਹੁਣ ਉਹਦੇ ਅੰਦਰ ਲੋਕਾਂ ਦਾ ਫਰਨੀਚਰ ਚਲਾ ਗਿਆ, ਮੰਜੇ ਚਲੇ ਗਏ, ਰਹਿਣ ਦਾ ਸਮਾਨ ਚਲਾ ਗਿਆ, ਉਹ ਸਾਰੀਆਂ ਜ਼ਰੂਰਤ ਦੀਆਂ ਚੀਜ਼ਾਂ ਕੀ ਹੈ ਤੇ ਉਹਦੇ ਅੰਦਰ ਹੀ ਸੋਚਿਆ ਕਿ ਇਹਦੇ ਅੰਦਰ ਮੰਜੇ ਦੇਣੇ ਆ ਤੇ ਉਹਦੇ ਨਾਲ ਕੰਬਲ ਵੀ ਦੇਣਾ ਹੈ। ਕੰਬਲ ਇੱਕ ਵਿਛਾਉਣ ਵਾਲਾ ਹੈ, ਇੱਕ ਉੱਪਰ ਲੈਣ ਵਾਲਾ ਹੈ। ਫਿਰ ਉਸ ਤੋਂ ਬਾਅਦ ਅਸੀਂ ਦੇਖੀਏ ਤਾਂ ਕਿ ਜਿਹੜੇ ਸਭ ਤੋਂ ਜ਼ਰੂਰੀ ਚੀਜ਼ ਹੈ ਤਾਵਲ, ਤਾਵਲ ਵੀ ਤੌਲੀਏ ਵੀ ਅਸੀਂ ਦੇਣ ਦਾ ਜਿਹੜਾ ਉੱਥੇ ਪ੍ਰੋਵੀਜ਼ਨ ਹੈ ਉਹ ਵੀ ਅਸੀਂ ਦੇ ਰਹੇ ਹਾਂ ਉਹਦੇ ਅੰਦਰ। ਫਿਰ ਅਸੀਂ ਅੱਗੇ ਵਧੀਏ, ਅੱਗੇ ਵਧਾਂਗੇ ਤੇ ਲੇਡੀਜ਼ ਔਰ ਜੈਂਟਸ ਦੇ ਲੋਕਾਂ ਦੇ ਕੱਪੜੇ ਤੱਕ ਡਿਸਟਰੋਏ ਹੋ ਗਏ ਨੇ ਉਸ ਸਿਲਟ ਦੇ ਅੰਦਰ ਜਾਂ ਉਸ ਮਟੀਰੀਅਲ ਦੇ ਅੰਦਰ, ਤਾਂ ਉਹਦੇ ਅੰਦਰ ਵੀ ਲੇਡੀਜ਼ ਔਰ ਜੈਂਟਸ ਦੇ ਲਈ ਵੀ ਅਸੀਂ ਵਿਵਸਥਾ ਕੀਤੀ। ਉਹਨਾਂ ਦੇ ਸੂਟਸ ਹੈ, ਮਤਲਬ ਸੂਟਸ ਅਸੀਂ ਦੇ ਰਹੇ ਹਾਂ ਉਹਨਾਂ ਨੂੰ, ਲੇਡੀਜ਼ ਨੂੰ, ਉਸ ਤੋਂ ਇਲਾਵਾ ਮਹਿਲਾਵਾਂ ਨੂੰ ਔਰ ਬੰਦਿਆਂ ਨੂੰ ਉਹਨਾਂ ਦੇ ਕੱਪੜੇ ਅਸੀਂ ਦੇਣ ਦਾ ਪ੍ਰਯਾਸ ਕਰ ਰਹੇ ਹਾਂ। ਔਰ ਪੈਰਾਂ ਦੇ ਲਈ ਕਿ ਜਦੋਂ ਹੀ ਦੇਖਦੇ ਕੋਈ ਐਸੀ ਆਪਦਾ ਆਉਂਦੀ ਹੈ, ਉਸ ਆਪਦਾ ਦੇ ਅੰਦਰ ਬੰਦਾ ਸਵੇਰੇ ਰਾਤ ਸੌਂਦਾ ਤਾਂ ਕਿਸੇ ਹੋਰ ਪਰਿਸਥਿਤੀ ਦੇ ਅੰਦਰ, ਸਵੇਰੇ ਉੱਠਦਾ ਤਾਂ ਕੁਛ ਨਹੀਂ ਹੈ। ਤਾਂ ਉਹਦੇ ਅੰਦਰ ਹੀ ਦੇਖਦੇ ਪੈਰਾਂ ਦੇ ਵਿੱਚ, ਪੈਰਾਂ ਦੇ ਲਈ ਜੁੱਤੇ ਚੱਪਲ ਔਰ ਇਹ ਬੱਚਿਆਂ ਦੇ ਚੱਪਲ, ਲੇਡੀਜ਼ ਦੇ ਚੱਪਲ, ਐਸੀ ਸਾਰੀ ਅਸੀਂ ਪਾਇਦਾਨ ਇਹ ਦੇਣ ਦਾ ਪ੍ਰਯਾਸ ਅਸੀਂ ਇਹਦੇ ਅੰਦਰ ਕਰ ਰਹੇ ਹਾਂ।
ਅੱਛਾ, ਇਹ ਸਮਾਨ ਮੈਂ ਦੇਖ ਰਿਹਾ ਵੱਡੇ ਵੱਡੇ ਢੇਰ ਲੱਗੇ ਨੇ, ਅੰਬਾਰ ਲੱਗੇ ਨੇ। ਇਹ ਸਮਾਨ ਆਇਆ ਫਿਰ ਕਿੱਥੋਂ ਕਿੱਥੋਂ? ਜਦੋਂ ਮੈਂ ਜ਼ਿਕਰ ਕੀਤਾ ਕਿੱਥੋਂ ਕਿੱਥੋਂ ਔਰ ਕਿੰਨੀ ਕੁ ਮਾਤਰਾ ਇਹ ਸਮਾਨ ਆਇਆ, ਇਹ ਕਿੱਥੇ ਕਿੱਥੇ ਤੁਹਾਨੂੰ ਲੱਗਦਾ ਕਿ ਪਹੁੰਚਾਇਆ ਜਾ ਸਕਦਾ? ਸਾਰੇ ਲੋਕਾਂ ਦੀ ਜ਼ਰੂਰਤ ਤੁਹਾਨੂੰ ਲੱਗਦਾ ਕਿ ਪੂਰੀ ਕਰ ਸਕਦੇ ਹੋ?
ਅਸੀਂ ਇੱਕ ਪਿਚ ਕੀਤਾ ਹੈ, ਜੋ ਸਾਡਾ ਸਟਰਕਚਰ ਹੈ, Bharatiya Janata Party political party ਹੋਣ ਦੇ ਨਾਤੇ ਉਹਦਾ ਇੱਕ ਸਟਰਕਚਰ ਹੈ ਥੱਲੇ ਤੱਕ, ਪਿੰਡ ਤੱਕ। ਤੋਂ ਅਸੀਂ ਜਿਸ ਤਰੀਕੇ ਨਾਲ ਪਹਿਲੇ ਕਿਹਾ ਕਿ 986,000 ਦੇ ਆਸ-ਪਾਸ ਪਿੰਡ ਉਹ ਨੇ ਜਿਹੜੇ ਪੂਰੇ ਤਰੀਕੇ ਨਾਲ ਡਿਸਟਰੋਏ ਹੋਏ ਨੇ, ਜਿਹੜੇ ਖਤਮ ਹੋਏ ਨੇ। ਫਿਰ ਉਸ ਤੋਂ ਇਲਾਵਾ 2000 ਪਿੰਡ ਪੂਰੇ ਮਾਰ ਆਈ ਨੇ ਔਰ ਉਹਦੇ ਅੰਦਰ ਵੀ ਦੇਖੀਏ ਤੇ 20 ਐਸੀਆਂ ਵਿਧਾਨ ਸਭਾ ਹੈ ਜਿੱਥੇ ਜੀਵਨ ਦੁਬਾਰਾ ਸ਼ੁਰੂ ਕਰਨਾ ਹੈ। ਤਾਂ ਅਸੀਂ ਲਗਭਗ 7 ਜ਼ਿਲ੍ਹੇ ਉਹ ਗੁਰਦਾਸਪੁਰ ਤੋਂ ਲੈ ਕੇ ਫਾਜ਼ਿਲਕਾ ਤੱਕ, ਉਸ ਤੋਂ ਇਲਾਵਾ ਪੰਜਾਬ ਦੇ ਹੋਰ 7 ਜ਼ਿਲ੍ਹੇ, ਐਸੇ 14 ਜ਼ਿਲ੍ਹਿਆਂ ਦੇ ਅੰਦਰ ਅਸੀਂ ਇਹ ਵਿਵਸਥਾ ਕਰਨ ਦਾ ਪ੍ਰਯਾਸ ਕਰ ਰਹੇ ਹਾਂ। ਔਰ 1000 ਪਿੰਡਾਂ ਦੀ ਜਿਹੜੀ ਗੱਲ ਕੀਤੀ, ਉੱਥੇ 1.25 ਲੱਖ ਪਰਿਵਾਰ ਇਹਦੇ ਅੰਦਰ ਇਫੈਕਟ ਹੋਏ ਨੇ। ਉਹਨਾਂ ਪਰਿਵਾਰਾਂ ਨੂੰ ਅਸੀਂ ਟਾਰਗੇਟ ਕਰਕੇ, ਪਲੱਸ ਜਿਹੜੇ ਹੋਰ ਵਿਧਾਨ ਸਭਾ ਦੇ ਅੰਦਰ ਉਹਨਾਂ ਪਰਿਵਾਰਾਂ ਨੂੰ, ਉਹਦਾ ਇੱਕ ਡਾਟਾਬੇਸ ਹੈ, ਉਸ ਡਾਟਾਬੇਸ ਦੇ ਨਾਲ ਅਸੀਂ ਇਹ ਪ੍ਰਯਾਸ ਕਰਦੇ ਪਏ ਹਾਂ।
ਅੱਛਾ, 1.25 ਲੱਖ ਲੋਕਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਤਾਂ 1.25 ਲੱਖ ਲੋਕਾਂ ਦੇ ਹਿਸਾਬ ਦੇ ਨਾਲ ਤੁਹਾਡੇ ਕੋਲ ਇਹ ਸਮਾਨ ਹੈ। ਅੱਛਾ, ਆਹ ਸੂਟ ਨੇ ਜੀ ਜਿਹੜੇ ਵਿਖਾ ਰਹੇ ਹੋ?
ਹਾਂਜੀ ਹਾਂਜੀ ਹਾਂ, ਇਹ ਮਹਿਲਾਵਾਂ ਦੇ ਲਈ ਅਸੀਂ ਸੂਟ ਜਿਹੜੇ ਉਹਨਾਂ ਨੂੰ ਜਾਣਾ ਹੈ।
ਹਾਂ
ਇੱਕ ਪਰਿਵਾਰ ਦੇ ਅੰਦਰ ਲਗਭਗ 2 ਸੂਟ ਹੈ ਔਰ 2 ਹੀ ਜੈਂਟਸ ਲਈ, 2 ਹੀ ਮਹਿਲਾ ਦੇ ਲਈ, ਦੋ ਕੰਬਲ ਵਿਛਾਉਣ ਲਈ, 2 ਕੰਬਲ ਉੱਪਰ ਲੈਣ ਲਈ, ਇੱਕ ਛੋਟਾ ਜਿਹੜਾ ਹਲਕਾ ਕੰਬਲ ਹੈ ਜਿਹੜਾ ਇਸ ਮੌਸਮ ਦੇ ਅੰਦਰ ਹੈ ਤੇ ਉਹ ਅਸੀਂ ਦੇਣ ਦਾ, ਔਰ 2 ਮੰਜੇ ਉਹਦੇ ਅੰਦਰ ਪ੍ਰਯਾਸ ਕਰ ਰਹੇ ਹਾਂ ਦੇਣ ਦਾ।
ਜੀ। ਅੱਛਾ, ਦੋ ਮੰਜੇ ਬਿਸਤਰੇ।
ਹਾਂ, ਦੋ।
ਅੱਛਾ, ਜਿਵੇਂ ਤੁਸੀਂ 1.25 ਲੱਖ ਲੋਕਾਂ ਦਾ ਡਾਟਾ ਜ਼ਿਕਰ ਕਰ ਰਹੇ ਹੋ ਤਾਂ 1.25 ਲੱਖ ਲੋਕਾਂ ਦੇ ਹਿਸਾਬ ਨਾਲ ਤੁਹਾਡੇ ਕੋਲੇ ਕਿੱਟ ਪਹੁੰਚੀ ਹੈ, ਸਮਾਨ ਕਿੰਨਾ ਕੁ ਪਹੁੰਚਿਆ ਤੁਹਾਡੇ ਕੋਲੇ?
ਹਾਂ, ਸਾਡੇ ਕੋਲ ਹਜੇ ਤੱਕ ਅਸੀਂ 26,000 ਕਿੱਟ ਜਿਹੜੀ ਹੈ ਡਾਇਰੈਕਟ ਡਿਸਟ੍ਰੀਬਿਊਟ ਕਰ ਚੁੱਕੇ ਹਾਂ।
ਵੰਡ ਚੁੱਕੇ ਹੋ।
ਸਾਡੇ ਕੋਲ ਇਸ ਗੋਡਾਊਨ ਦੇ ਵਿੱਚ 70,000 ਕਿੱਟ ਦਾ ਮਟੀਰੀਅਲ ਹੈ, 70,000 ਦਾ ਹੈ। ਉਸ ਤੋਂ ਇਲਾਵਾ ਸਾਡੇ 8 ਗੋਡਾਊਨ ਨੇ, ਉਹਨਾਂ ਵਿੱਚ ਡਿਫਰੈਂਟ ਟਾਈਪ ਦਾ ਮਟੀਰੀਅਲ ਪਿਆ ਹੋਇਆ ਹੈ।
ਅੱਛਾ, ਆਇਆ ਕਿੱਥੋਂ ਫਿਰ, ਕਿੰਨਾ ਕਿੰਨਾ ਹੈ ਜੀ?
ਇਹਦੇ ਵਿੱਚ ਇਹ ਹੈ ਕਿ ਸਭ ਤੋਂ ਪਹਿਲੇ ਸਾਨੂੰ ਦਿੱਲੀ ਸਰਕਾਰ ਤੋਂ ਆਇਆ ਹੈ, ਦਿੱਲੀ ਸਰਕਾਰ ਔਰ Bharatiya Janata Party ਦਿੱਲੀ ਸਟੇਟ। ਦੂਸਰਾ ਹਰਿਆਣਾ ਤੋਂ ਆਇਆ। ਲਗਭਗ 250 ਟਰੱਕ ਅਸੀਂ ਥੱਲੇ ਹਜੇ ਤੱਕ ਡਿਸਟ੍ਰੀਬਿਊਟ ਕਰ ਚੁੱਕੇ ਹਾਂ, 250 ਟਰੱਕਸ ਅਸੀਂ ਕਰ ਚੁੱਕੇ ਹਾਂ।
ਅੱਛਾ, ਮੈਂ ਗੁਜਰਾਤ ਦੀਆਂ ਬੋਰੀਆਂ ਦੇਖ ਰਿਹਾ, ਉੱਥੋਂ ਕੀ ਕੀ ਪਹੁੰਚਿਆ ਤੁਹਾਡੇ ਕੋਲ?
ਉੱਥੇ ਸਾਡੇ ਕੋਲ ਉਹਨਾਂ ਨੇ ਰਾਸ਼ਨ ਦੇ ਵਿੱਚ ਦੇਖਿਆ ਜਾਏ ਤਾਂ ਖੰਡ ਪਹੁੰਚੀ ਹੈ, ਚਾਵਲ ਪਹੁੰਚੇ ਹੈ, ਦਾਲ ਪਹੁੰਚੇ ਹੈ, ਅਮੂਲ ਦਾ ਆਟਾ ਪਹੁੰਚਿਆ ਹੈ। ਇਹਦੇ ਅੰਦਰ ਦੋ ਹੈ, ਇੱਕ ਤਾਂ ਕਿਲੋ ਦਾ ਪੈਕ ਹੈ, ਇੱਕ 5 ਕਿਲੋ ਦਾ ਪੈਕ ਹੈ, ਇੱਕ 10 ਕਿਲੋ ਦਾ ਪੈਕ ਹੈ। ਇਸ ਕਰਕੇ ਜੇ ਹੀ ਦੇਖੀਏ ਤਾਂ ਇਹ ਸਭ, ਔਰ ਦੁੱਧ, ਸੁੱਕਾ ਦੁੱਧ ਪਹੁੰਚਾਇਆ ਉਹਨਾਂ ਨੇ ਸਾਨੂੰ, ਔਰ ਫਿਰ ਉਸ ਤੋਂ ਬਾਅਦ ਰਿਫਾਈਨਡ ਆਇਲ ਪਹੁੰਚਾਇਆ ਹੈ। ਫਿਰ
ਅੱਛਾ, ਦੂਜੀ ਚੀਜ਼ ਕਿ ਚਲੋ ਵੱਖ ਸਾਰੀਆਂ ਪੋਲੀਟੀਕਲ ਪਾਰਟੀਆਂ ਆਪੋ ਆਪਣੇ ਲੈਵਲ ਤੇ ਲੱਗੀਆਂ ਹੋਈਆਂ, ਚਾਹੇ ਕੋਈ ਵੀ ਪਾਰਟੀ, ਮੈਂ ਕਿਹਦਾ ਜ਼ਿਕਰ ਨਹੀਂ ਕਰਦਾ, ਚਾਹੇ ਉਹ ਚਲੋ ਕਰ ਵੀ ਦੇਣਾ, ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਆਪ ਵਾਲੀ ਤਾਂ ਸਰਕਾਰ ਹੈ, ਤੁਸੀਂ BJP ਵਾਲੇ ਤੁਸੀਂ ਵੀ ਲੱਗੇ ਹੋਏ ਹੋ, ਤਾਂ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਵੀ ਜ਼ਰੂਰ ਸਵਾਲ ਕੀਤੇ ਜਾਣਗੇ ਕਿ ਜੇ ਦੂਜੀਆਂ ਸਰਕਾਰਾਂ ਤੋਂ ਮਦਦ ਆਈ ਤਾਂ ਸਰਕਾਰ ਤੋਂ ਸਰਕਾਰ ਕੋਲੇ ਕਿਉਂ ਨਹੀਂ ਆਈ? ਕਿ ਸਰਕਾਰ ਸਰਕਾਰ ਦੇ ਨਾਲ ਸੰਪਰਕ ਕਰਕੇ, ਹਾਲਾਂਕਿ 5-5 ਕਰੋੜ ਦਾ ਪਹਿਲਾਂ ਜ਼ਿਕਰ ਹੋਇਆ, ਤਾਂ ਇਹ ਡਾਇਰੈਕਟ ਯਾਨੀ BJP ਨੂੰ ਇੱਕ ਵੱਖਰੇ ਤੌਰ ਤੇ ਪੰਜਾਬ ਦੇ ਲੋਕਾਂ ਤੱਕ ਪਹੁੰਚ ਕਰਨ ਦੇ ਲਈ ਸਮਾਨ ਆਇਆ।
ਨਹੀਂ, ਇਹਦੇ ਅੰਦਰ ਗੁਜਰਾਤ ਸਰਕਾਰ ਨੇ ਜਿਹੜਾ ਇੱਕ ਟ੍ਰੇਨ ਭੇਜੀ ਹੈ, ਉਹਦੇ ਵਿੱਚ ਅੱਧੀ ਟ੍ਰੇਨ ਸਾਨੂੰ ਦਿੱਤੀ ਹੈ, ਅੱਧੀ ਟ੍ਰੇਨ ਉਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਦਿੱਤੀ ਹੈ। ਔਰ ਜਿਸ ਤਰੀਕੇ ਨਾਲ ਡਿਮਾਂਡ ਹੈ, ਲਗਭਗ ਜੋ ਮੇਰੇ ਕੋ ਜਾਣਕਾਰੀ ਹੈ ਕਿ 600 ਦੇ ਆਸ-ਪਾਸ ਹਰਿਆਣਾ ਸਰਕਾਰ ਨੇ ਰਾਹਤ ਸਮੱਗਰੀ ਭੇਜੀ ਹੈ ਟਰੱਕਾਂ ਦੀ, ਉਹਦੇ ਅੰਦਰ ਸਾਨੂੰ ਵੀ ਭੇਜੀ ਹੈ, ਸਰਕਾਰ ਨੂੰ ਵੀ ਭੇਜੀ ਹੈ। ਉਸ ਹਿਸਾਬ ਦੇ ਨਾਲ ਉਹਨਾਂ ਨੇ ਦੋਨੋਂ ਜਗ੍ਹਾ ਵੰਡਿਆ, ਕੋਈ ਵਿਤਕਰਾ ਨਹੀਂ। ਇਹ ਪੰਜਾਬ ਦੀ ਇਸ ਦੁੱਖ ਦੀ ਘੜੀ ਦੇ ਅੰਦਰ ਅਸੀਂ ਇੱਕ ਪੋਲੀਟੀਕਲ ਪਾਰਟੀ ਤੋਂ ਉੱਪਰ ਹੋ ਕੇ ਵੀ ਸੋਚੀਏ ਤਾਂ ਪੰਜਾਬ ਦੇ ਅੰਦਰ ਕਿੰਨੇ ਸਮਾਜ ਸੇਵੀ ਹੈ, ਐਨਜੀਓਜ਼ ਹੈ, ਕਲਾਕਾਰ ਹੈ, ਖਿਡਾਰੀ ਹੈ, ਸਭ ਫੀਲਡ 'ਚ ਆਏ ਹੈ ਇਸ ਆਪਦਾ ਦੇ ਲਈ।
ਸਾਰੇ ਕਰ ਰਹੇ ਆ।
ਇਹਨੂੰ ਅਸੀਂ ਪੋਲੀਟੀਕਲੀ ਗੱਲ ਨਾ ਕਰਦੇ ਹੋਵੇ, ਇਹਦੇ ਅੰਦਰ ਸਮਾਜਿਕ ਤੌਰ ਦੇ ਉੱਤੇ ਸਾਡੀ ਜਿਹੜੀ ਰਿਸਪੌਂਸਿਬਿਲਟੀ ਹੈ, ਉਹ ਅਸੀਂ ਪੂਰਾ ਕਰਦੇ ਪਏ।
ਤਾਂ BJP ਦੇ ਇਹ ਲੋਕ ਨੇ ਜੀ, ਕਹਿੰਦੇ ਨੇ ਕਿ ਜਿੱਥੇ ਜਿੱਥੇ BJP ਦੀਆਂ ਸਰਕਾਰਾਂ ਨੇ ਉੱਥੋਂ ਉੱਥੋਂ ਸਮਾਨ ਆਇਆ। ਤਾਂ ਵੱਡੇ ਵੱਡੇ ਢੇਰ ਲੱਗੇ ਹੋਏ ਨੇ, ਗੋਦਾਮ ਬਣੇ ਹੋਏ ਨੇ, 8 ਗੋਦਾਮ ਕਹਿੰਦੇ ਐਸੇ ਬਣੇ ਨੇ। ਕਹਿੰਦੇ ਕਿ ਸਮਾਨ ਆਇਆ, ਅੱਧਾ ਸਰਕਾਰ ਨੂੰ ਗਿਆ, ਪੰਜਾਬ ਸਰਕਾਰ ਨੂੰ, ਅੱਧਾ ਪੋਲੀਟੀਕਲੀ ਇਹਨਾਂ ਦੇ ਕੋਲੇ ਆਇਆ, ਪਾਰਟੀ ਕੋਲੇ, ਤਾਂ ਕਿ ਅੱਧਾ ਇਹ ਵੰਡਣਗੇ। ਤਾਂ ਹਾਲਾਂਕਿ ਸਾਰੀਆਂ ਪਾਰਟੀਆਂ ਇਸ ਵੇਲੇ ਇਹਨਾਂ ਹਾਲਾਤਾਂ ਦੇ ਵਿੱਚ ਦੇਖ ਰਹੇ ਹਾਂ ਅਸੀਂ ਕਿ ਆਪਣੇ ਆਪਣੇ, ਚਾਹੇ ਉਹ ਬੈਨਰ ਲੱਗਾ ਹੋਵੇ ਚਾਹੇ ਨਾ ਲੱਗਾ ਹੋਵੇ, ਪਰ ਉਹਨਾਂ ਦੇ ਲੀਡਰ ਨਜ਼ਰ ਆਉਂਦੇ ਆ। ਤਾਂ ਫਿਰ BJP ਕਹਿੰਦੀ ਹੈ ਕਿ ਜੇ ਬਾਕੀ ਪੋਲੀਟੀਕਲ ਪਾਰਟੀਆਂ ਜਾ ਕੇ ਹੜ੍ਹਾਂ ਦੇ ਵਿੱਚ ਲੋਕਾਂ ਦੇ ਨਾਲ ਖੜ ਸਕਦੀਆਂ ਤਾਂ ਫਿਰ BJP ਕਿਉਂ ਨਹੀਂ ਖੜ ਸਕਦੀ? ਇਹ ਜੇ BJP ਦੇ ਲੋਕ ਵੰਡਦੇ ਨੇ ਫਿਰ ਉਹ ਕਿਉਂ ਨਹੀਂ ਹੋ ਸਕਦਾ? ਤਾਂ ਇਸ ਕਰਕੇ BJP ਆਪਦੇ ਪੱਧਰ ਤੇ, ਆਪਦੇ ਲੈਵਲ ਤੇ ਜਿਹੜਾ ਹੈਗਾ ਉਹ ਲੋਕਾਂ ਤੱਕ ਪਹੁੰਚ ਕਰ ਰਹੀ ਹੈ। ਜਲੰਧਰ ਨੂੰ ਜਿਹੜਾ ਹੈਗਾ ਇਹਨਾਂ ਨੇ ਮੇਨ ਹੱਬ ਬਣਾ ਲਿਆ ਔਰ ਜਲੰਧਰ ਦੇ ਵਿੱਚੋਂ ਪੂਰੇ ਪੰਜਾਬ ਦੇ ਵਿੱਚ ਕਿੱਟ ਬਣਾ ਕੇ ਭੇਜੀ ਜਾ ਰਹੀ ਹੈ। ਜਿਸ ਤਰ੍ਹਾਂ ਇਹਨਾਂ ਨੇ ਸਮਾਨ ਤਾਂ ਸਾਰਾ ਦੱਸ ਹੀ ਦਿੱਤਾ ਕਿ ਇੱਕ ਘਰ ਦੇ ਵਿੱਚ ਜ਼ਰੂਰਤ ਮੁਤਾਬਕ, ਪਰ ਨਾਲ ਨਾਲ ਇਹਨਾਂ ਨੇ ਜਿਹੜਾ ਗੱਟੇ ਸਮਾਨ ਪਾ ਕੇ ਭੇਜਣਾ, ਉਹਦੇ ਤੇ ਆਪਦਾ ਭਾਜਪਾ ਦਾ ਨਿਸ਼ਾਨ ਜ਼ਰੂਰ ਜਿਹੜਾ ਹੈਗਾ ਉਹ ਰੱਖਿਆ। ਤਾਂ ਇਹ ਕਿੱਟਾਂ ਬਣਾ ਬਣਾ ਕੇ ਜਿਹੜੀਆਂ ਦਿੱਤੀਆਂ ਜਾ ਰਹੀਆਂ ਜੀ। ਫਿਲਹਾਲ ਪੰਜਾਬ ਦੇ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਮਦਦ ਦੀ ਲੋੜ ਹੈ, ਉਹਨਾਂ ਲੋਕਾਂ ਨੂੰ ਜਿਹੜੇ ਇਸ ਵੇਲੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਪਰ ਕੁਝ ਦਿਨ ਬਾਅਦ ਉਹਨਾਂ ਨੂੰ ਹੁਣ ਉਹ ਵੀ ਜ਼ਰੂਰਤ ਹੈ ਕਿ ਉਹਨਾਂ ਦੀਆਂ ਜ਼ਮੀਨਾਂ ਕਿਵੇਂ ਪੱਧਰ ਕੀਤੀਆਂ ਜਾਣੀਆਂ, ਉਹਨਾਂ ਦੇ ਘਰ ਢਹਿ ਗਏ ਨੇ ਉਹ ਕਿਵੇਂ ਠੀਕ ਕੀਤੇ ਜਾਣੇ ਨੇ, ਸਭ ਕੁਝ ਤਹਿਸ ਨਹਿਸ ਹੋ ਗਿਆ। ਜਾਂਦੇ ਜਾਂਦੇ ਵੀ ਪੁੱਛ ਲੈਂਦੇ ਆ, ਇਹ ਰਾਸ਼ਨ ਵਗੈਰਾ ਤਾਂ ਤੁਸੀਂ ਚਲੋ ਪਹੁੰਚਾ ਦਿਓਗੇ ਜੀ, ਮੰਜੇ ਬਿਸਤਰੇ ਪਹੁੰਚਾ ਦਿਓਗੇ, ਹੁਣ ਉਹਨਾਂ ਨੂੰ ਉਹਦੀ ਬੜੀ ਜ਼ਰੂਰਤ ਹੈ, ਜ਼ਮੀਨਾਂ ਪੱਧਰ ਕਰਨ ਲਈ ਤੇਲ ਵੀ ਚਾਹੀਦਾ ਹੈ, ਟਰੈਕਟਰ ਚਾਹੀਦੇ ਆ, ਜੇਸੀਬੀ ਮਸ਼ੀਨਾਂ ਚਾਹੀਦੀਆਂ, ਘਰ ਢਹਿ ਗਏ ਆ, ਹਾਲਾਂਕਿ ਕੰਮ ਸਰਕਾਰ ਦੇ ਨੇ, ਪਰ ਕੀ ਜਿਵੇਂ ਸਮਾਜ ਸੇਵੀ ਸੰਸਥਾਵਾਂ ਲੱਗੀਆਂ ਹੋਈਆਂ, ਕੀ ਤੁਸੀਂ ਵੀ ਉਹਦੇ 'ਚ ਵੀ ਯੋਗਦਾਨ ਪਾਓਗੇ ਫਿਰ?
Bharatiya Janata Party ਰਾਸ਼ਨ ਤੋਂ ਇਲਾਵਾ ਅਸੀਂ ਦੇਖੀਏ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਸਭ ਤੋਂ ਜ਼ਰੂਰੀ ਬੰਦੇ ਦੀ ਸਿਹਤ ਹੈ। ਸਿਹਤ ਦੇ ਅੰਦਰ ਪਸ਼ੂਆਂ ਦੀ ਵੀ ਸਿਹਤ ਠੀਕ ਰੱਖਣ ਦੇ ਲਈ ਅਸੀਂ ਮੈਡੀਕਲ ਕੈਂਪ ਲਗਾ ਰਹੇ ਹਾਂ ਔਰ ਬੰਦਿਆਂ ਦੀ ਸਿਹਤ ਨੂੰ ਵੀ ਠੀਕ ਰੱਖਣ ਦੇ ਲਈ ਅਸੀਂ ਲਗਾ ਰਹੇ ਹਾਂ। ਲਗਭਗ ਪੂਰੇ ਪੰਜਾਬ ਦੇ ਅੰਦਰ 100 ਕੈਂਪ ਅਸੀਂ 1-2 ਦਿਨ ਦੇ ਅੰਦਰ ਸ਼ੁਰੂ ਕਰ ਰਹੇ ਹਾਂ। ਦੂਸਰੀ ਗੱਲ ਹੈ ਕਿ ਜਿੱਥੇ ਅਸੀਂ ਕਿਹਾ ਕਿ ਜ਼ਮੀਨਾਂ ਪੱਧਰੀਆਂ ਕਰਨੀਆਂ, ਉਹਦੇ ਲਈ ਵੀ Bharatiya Janata Party ਪ੍ਰਯਾਸਰਤ ਹੈ। ਉਹਦੇ ਅੰਦਰ ਵੀ ਅਸੀਂ ਟਰੈਕਟਰ ਟਰਾਲੀ ਦੇ ਨਾਲ ਜੋ ਵੀ ਇਕਵਿਪਮੈਂਟ ਚਾਹੀਦੇ ਆ, ਉਹਦੇ ਵੀ ਯੋਜਨਾ ਬਣਾਈ ਹੈ ਅਸੀਂ। ਫਿਰ ਅਸੀਂ ਇੱਕ ਤੀਸਰੀ ਗੱਲ ਹੋਰ ਕੀਤੀ ਹੈ ਕਿ ਜਦ ਤੱਕ ਇਹ ਚੀਜ਼ਾਂ ਠੀਕ ਨਹੀਂ ਹੁੰਦੀਆਂ, ਲਾਈਫ ਜਾਂ ਜ਼ਿੰਦਗੀ ਸਟ੍ਰੀਮਲਾਈਨ ਨਹੀਂ ਹੁੰਦੀ ਹੈ ਠੀਕ, ਔਰ ਤਦ ਤੱਕ ਅਸੀਂ ਜੋ ਜ਼ਰੂਰਤ ਦੀਆਂ ਚੀਜ਼ਾਂ ਹੈ, ਜਿੱਦਾਂ ਚਾਰਾ ਹੈ ਪਸ਼ੂਆਂ ਦਾ, ਉਹ ਵੀ ਅਸੀਂ ਪ੍ਰੋਵਾਈਡ ਕਰਨ ਦਾ ਪ੍ਰਯਾਸ ਹਰ ਜਗ੍ਹਾ ਕਰਦੇ ਪਏ ਹਾਂ। ਤੁਹਾਡੀ ਜਾਣਕਾਰੀ ਲਈ, ਜਿਸ ਦਿਨ ਇਹ ਪਾਣੀ ਆਇਆ ਉਸ ਦਿਨ ਕੱਲੀ BJP ਇੱਕ ਓਨਲੀ ਪੋਲੀਟੀਕਲ ਪਾਰਟੀ ਸੀ ਜਿਹੜੀ ਜ਼ਮੀਨ 'ਚ ਸੀ, ਜਿੰਨੇ ਸਭ ਤੋਂ ਪਹਿਲੇ ਪਾਣੀ ਪਠਾਨਕੋਟ ਔਰ ਗੁਰਦਾਸਪੁਰ ਆਇਆ ਔਰ ਅਜਨਾਲਾ ਆਇਆ, ਉਹਦੇ ਅੰਦਰ Bharatiya Janata Party ਦੇ ਲੀਡਰਾਂ ਨੇ, ਕਾਰਜਕਰਤਾਵਾਂ ਨੇ ਸਭ ਤੋਂ ਪਹਿਲੇ ਕਿ ਲੰਗਰ ਦੀ ਵਿਵਸਥਾ ਕਰਨਾ ਔਰ ਉੱਥੇ ਦੇ ਜਿਹੜਾ ਜ਼ਰੂਰਤ ਦਾ ਸਮਾਨ ਲੋਕਾਂ ਨੂੰ ਚਾਹੀਦਾ ਹੈ ਘਰ ਘਰ ਤੱਕ ਪਹੁੰਚਾਉਣ ਦਾ, ਉਹਨਾਂ ਨੂੰ ਘਰਾਂ ਤੋਂ ਕੱਢਣ ਦਾ ਪ੍ਰਯਾਸ ਵੀ ਉਹਦੇ ਅੰਦਰ ਕਰਨ ਦਾ ਕੀਤਾ।
ਤਾਂ ਅੱਜ ਜਿਹੜੇ ਲੋਕਾਂ ਨੂੰ ਮਦਦ ਦੀ ਲੋੜ ਹੈ ਜੀ, ਉਹਨਾਂ ਵੱਲ ਜੇ ਕੋਈ ਹੱਥ ਵੱਧਦਾ ਤਾਂ ਉਹ ਬੜੀ ਵੱਡੀ ਗੱਲ ਹੈ, ਚਾਹੇ ਉਹ ਕੋਈ ਪੋਲੀਟੀਕਲ ਲੋਕ ਹੋਣ, ਚਾਹੇ ਉਹ ਸਮਾਜ ਸੇਵੀ ਸੰਸਥਾਵਾਂ ਹੋਣ, ਪਰ ਅੱਜ ਉਹਨਾਂ ਲੋਕਾਂ ਦੇ ਵੱਲ ਮਦਦ ਦਾ ਹੱਥ ਵਧਾਉਣ ਦੀ ਜ਼ਰੂਰਤ ਹੈ ਜਿਹੜੇ ਇਸ ਵੇਲੇ ਜ਼ਰੂਰਤਮੰਦ ਨੇ। ਕੈਮਰਾਮੈਨ ਅਜੇ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ।
ਹੜ੍ਹ ਪੀੜਤਾਂ ਦੇ ਲਈ ਪੰਜਾਬ ਸਰਕਾਰ।